ਸਭ ਤੋਂ ਪਹਿਲੀ ਖਬਰ ਹੈ ਪਾਕਿਸਤਾਨ ਦੇ ਵਿੱਚ ਇੱਕ ਟ੍ਰੇਨ ਦਾ ਹਾਈਜੈਕ ਹੋ ਜਾਣਾ।
ਜੀ ਬਿਲਕੁਲ।
ਕੀ ਸੀ ਇਹ ਪੂਰਾ ਮਾਮਲਾ, ਕੀ ਕਹਿੰਦੇ ਹੋ ਤੁਸੀਂ?
ਪਾਕਿਸਤਾਨ ਦੇ ਵਿੱਚ ਟ੍ਰੇਨ ਹਾਈਜੈਕ ਹੋਈ ਆ, ਇਹ ਆਪਣੇ ਆਪ ਦੇ ਵਿੱਚ ਦੁਨੀਆ ਦੇ ਵਿੱਚ ਵੱਡੀ ਘਟਨਾ ਸੀਗੀ। ਬਲੋਚਿਸਤਾਨ ਲਿਬਰੇਸ਼ਨ ਆਰਮੀ ਜਿਹੜੀ ਆ, ਉਹਨੇ ਇਸ ਰੇਲ ਗੱਡੀ ਨੂੰ ਅਗਵਾ ਕੀਤਾ ਸੀਗਾ।
ਹੂੰ
ਉਹਨਾਂ ਦੀ ਡਿਮਾਂਡ ਸੀਗੀ BLA ਦੀ ਵੀ ਅਸੀਂ ਕਿਸੇ ਨੂੰ ਮਾਰਨਾ ਸਾਡਾ ਉਦੇਸ਼ ਨਹੀਂ ਆ, ਪਰ ਇਹਦੇ ਬਦਲੇ ਦੇ ਵਿੱਚ ਸਾਡੇ ਜਿਹੜੇ ਪੋਲੀਟੀਕਲ ਪ੍ਰਿਜ਼ਨਰ ਨੇ, ਰਾਜਨੀਤਿਕ ਕੈਦੀ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ।
ਹੂੰ ਹੂੰ ਹੂੰ
ਪਾਕਿਸਤਾਨ ਨੇ ਭਾਰਤ ਤੇ ਇਲਜ਼ਾਮ ਲਾਇਆ ਕਿ ਬਲੋਚਾਂ ਨੂੰ ਭਾਰਤ ਵੱਲੋਂ
ਹੂੰ
ਸਪੋਰਟ ਕੀਤੀ ਜਾ ਰਹੀ ਹੈ, ਜਿਹਦੇ ਕਰਕੇ ਇਹ ਘਟਨਾਕ੍ਰਮ ਹੋਇਆ। ਉਹਨਾਂ ਨੇ ਸਿੱਧੇ ਸਿੱਧੇ ਰੂਪ ਦੇ ਵਿੱਚ ਭਾਰਤ ਦਾ ਹੱਥ ਹੋਣ ਦੀ ਗੱਲ ਕਹੀ ਆ।
ਖੰਨਾ ਦੇ ਇੱਕ ਪਿੰਡ ਦੇ ਵਿੱਚੋਂ ਬੱਚਾ ਅਗਵਾ ਹੁੰਦਾ ਆ। ਅਗਵਾ ਹੋਣ ਤੋਂ ਬਾਅਦ ਕੁਝ ਘੰਟਿਆਂ ਦੇ ਵਿੱਚ ਹੀ ਪੰਜਾਬ ਪੁਲਿਸ ਜਿਹੜੀ ਆ ਆਪਣੀ ਮਿਹਨਤ ਸਦਕਾ, ਮੈਂ ਕਹੂੰਗੀ ਕਿ ਪੰਜਾਬ ਪੁਲਿਸ ਦੀ ਇੱਥੇ ਸ਼ਾਬਾਸ਼ੀ ਦੇਣੀ ਵੀ ਬਣਦੀ ਆ ਕਿ ਚਲੋ ਉਹਨਾਂ ਨੇ ਮਿਹਨਤ ਕੀਤੀ ਤੇ ਜਿਹੜਾ ਬੱਚਾ ਉਹ ਆਪਣੇ ਮਾਪੇ ਨੂੰ ਮਿਲ ਗਿਆ। ਕੈਨੇਡਾ ਨੂੰ ਮਿਲ ਗਿਆ ਨਵਾਂ ਪ੍ਰਧਾਨ ਮੰਤਰੀ, ਕੀ ਕਹਿੰਦੇ ਹੋ?
ਪਾਰਟੀ ਨੇ ਹੁਣ ਜਿਹੜਾ ਆਪਣਾ ਨੇਤਾ ਚੁਣ ਲਿਆ ਆ, ਮਾਰਕ ਕਰਨੀ ਹੋਰਾਂ ਨੂੰ, ਤੇ ਉਹ ਮੁਲਕ ਦੇ ਪ੍ਰਧਾਨ ਮੰਤਰੀ ਬਣ ਗਏ ਨੇ। ਮੰਨਿਆ ਜਾ ਰਿਹਾ ਵੀ ਕੁਛ ਕੈਨੇਡਾ ਦੇ ਜਿਹੜੀਆਂ ਕੁਛ ਹਾਲਾਤ ਨੇ ਪਹਿਲਾਂ ਨਾਲੋਂ ਬਿਹਤਰ ਹੋਣਗੇ। ਟੈਰਿਫ ਵਾਰ ਆ ਜਿਹੜੀ ਅਮਰੀਕਾ ਨੇ ਕੈਨੇਡਾ ਤੇ ਇੰਪੋਜ਼ ਕੀਤੀ ਆ ਕਿ ਅਸੀਂ ਤੁਹਾਡੇ ਜਿਹੜੇ ਉਤਪਾਦ ਆ ਉਹਨਾਂ ਤੇ 25% ਜਿਹੜਾ ਆ ਟੈਕਸ ਲਾਵਾਂਗੇ, ਤੇ ਮਾਰਕ ਕਰਨੀ ਹੋਰਾਂ ਨੇ ਹੁਣ ਉਹਦਾ ਤਿੱਖਾ ਜਵਾਬ ਜਿਹੜਾ ਉਹ ਟਰੰਪ ਹੋਰਾਂ ਨੂੰ ਦੇ ਰਿਹਾ ਵੀ ਅਸੀਂ ਵੀ ਤੁਹਾਨੂੰ ਜਿਹੜਾ ਉਹਨਾਂ ਨੇ ਅਮਰੀਕਾ ਨੂੰ ਸਿੱਧੇ ਸਿੱਧੇ ਰੂਪ 'ਚ ਕਿਹਾ ਜੇ ਤੁਸੀਂ ਸਾਡੇ ਨਾਲ ਇੱਦਾਂ ਚੱਲੋਗੇ ਅਸੀਂ ਵੀ ਤੁਹਾਨੂੰ ਬੰਦੇ ਦੇ ਪੁੱਤ ਬਣਾਵਾਂਗੇ।
ਹੂੰ ਸ਼ਾਇਦ ਵਰਲਡ ਵਾਰ 3 ਹੋਊਗੀ। ਮੈਨੂੰ ਲੱਗਦਾ ਹੈ ਕਿ ਜਿਹੜੀ ਜੰਗ ਆ ਨਾ, ਉਹ ਹੁਣ ਜਿਹੜੇ ਹਵਾਈ ਫਾਇਰ ਜਿਹੜੇ ਹੁੰਦੇ ਨੇ ਜਾਂ ਜਿਹੜੇ ਬਾਰੂਦ ਅਸੀਂ ਸੁੱਟਦੇ ਆ, ਉਹ ਵਾਲੀ ਜੰਗ ਨਹੀਂ ਹੈਗੀ।
ਜਿਵੇਂ
ਜੰਗ ਚੱਲੂਗੀ ਜਾਂ ਟੈਕਸਾਂ ਦੀ ਚੱਲੂਗੀ, ਟ੍ਰੇਡ ਵਾਰ ਚੱਲੂਗੀ।
ਟ੍ਰੇਡ ਵਾਰ, ਵਪਾਰਕ ਜੰਗ ਚੱਲੂਗੀ।
ਭੂਪੇਸ਼ ਬਘੇਲ ਹੋਣਾ ਨੇ ਦਿੱਲੀ ਦੇ ਵਿੱਚ ਬੁਲਾ ਕੇ ਮੀਟਿੰਗ ਕੀਤੀ, ਕਹਿੰਦੇ ਰਾਜਨੀਤਿਕ ਸਰਗਰਮੀਆਂ ਦੇ ਉੱਤੇ ਮੀਟਿੰਗ ਹੋਈ ਆ। ਤਾਂ ਸੋ 30-35 ਦੇ ਲਗਭਗ ਜਿਹੜੇ ਨੇ ਆਪਣੇ ਲੀਡਰ ਜਿਹੜੇ ਕਾਂਗਰਸ ਦੇ ਨੇ, ਉਹ ਉੱਥੇ ਗਏ। ਕੀ ਕਹਿੰਦੇ ਹੋ, ਕੀ ਹੋਇਆ ਮੀਟਿੰਗ ਦੇ ਵਿੱਚ?
ਪਾਰਲੀਮਾਨੀ ਅਫੇਅਰਸ ਕਮੇਟੀ ਦੀ ਜਿਹੜੀ ਮੀਟਿੰਗ ਸੀ, PAC ਜਿਹਨੂੰ ਕਹਿੰਦੇ ਆ, ਰਾਜਨੀਤਿਕ ਮਾਮਲਿਆਂ ਦੀ ਜਿਹੜੀ ਕਮੇਟੀ ਆ, ਉਹਦੀ ਮੀਟਿੰਗ ਦਿੱਲੀ ਪਾਰਟੀ ਹੈੱਡਕੁਆਟਰ ਤੇ ਬੁਲਾਈ ਗਈ ਸੀ। ਇਹਦੇ ਵਿੱਚ ਕੁਝ ਮੁੱਦੇ ਜਿਹੜੇ ਆ ਪੰਜਾਬ ਤੇ ਫੋਕਸ ਇਸ ਕਰਕੇ ਵੀ ਵੱਧ ਆ, 2 ਸਾਲ ਬਾਅਦ ਪੰਜਾਬ 'ਚ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹ ਸੰਭਾਵਨਾਵਾਂ ਨੇ ਕਾਂਗਰਸ ਨੂੰ ਲੱਗਦੀਆਂ ਨੇ ਕਿ ਵੀ ਅਸੀਂ ਪੰਜਾਬ ਦੀ ਸੱਤਾ ਜਿਹੜੀ ਆ ਸੰਭਾਲ ਸਕਦੇ ਹਾਂ।
ਹੂੰ ਹੂੰ ਕਿ ਸਾਡੀ ਵਾਰੀ ਆ ਜੂਗੀ। ਹੂੰ
ਸੋ ਇਸ ਮੀਟਿੰਗ ਦੇ ਇੱਕ ਡੂੰਘੇ ਅਰਥ ਨੇ ਤੇ ਸਿਆਸੀ ਮਾਹਰ ਇਹਨੂੰ 2027 ਦੇ ਸੰਦਰਭ ਦੇ ਵਿੱਚ ਦੇਖ ਰਹੇ ਨੇ।
RPD24 ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੀਤਲ ਠਾਕੁਰ। ਹਫ਼ਤਾਵਾਰੀ ਸਰਗਰਮੀਆਂ ਲੈ ਕੇ ਪ੍ਰੋਗਰਾਮ। ਪੂਰੇ ਹਫ਼ਤੇ ਦੇ ਵਿੱਚ ਬਹੁਤ ਕੁਝ ਵਾਪਰਿਆ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਦੇ ਉੱਤੇ ਅਸੀਂ ਚਰਚਾ ਕਰਾਂਗੇ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਸ ਖਬਰ ਦੇ ਉੱਤੇ ਗੱਲਬਾਤ ਹੋਊਗੀ, ਉਹ ਹੈ ਪਾਕਿਸਤਾਨ ਦੇ ਵਿੱਚ ਇੱਕ ਟ੍ਰੇਨ ਦਾ ਹਾਈਜੈਕ ਹੋਣਾ। ਉਸ ਤੋਂ ਬਾਅਦ ਦੂਸਰੀ ਖਬਰ ਵੱਲ ਜਾਵਾਂਗੇ ਕਿ ਕੈਨੇਡਾ ਨੂੰ ਮਿਲਿਆ ਨਵਾਂ ਪ੍ਰਧਾਨ ਮੰਤਰੀ। ਤੀਸਰੀ ਖਬਰ ਸਾਡੀ ਅੱਜ ਦੇ ਪ੍ਰੋਗਰਾਮ 'ਚ ਰਹੇਗੀ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਜਿੰਨੇ ਵੀ ਲੀਡਰ ਸਨ, ਉਹਨਾਂ ਦੀ ਮੀਟਿੰਗ ਹੋਈ ਹੈ ਦਿੱਲੀ ਦੇ ਵਿੱਚ, ਇਸ ਵਿਸ਼ੇ ਦੇ ਉੱਤੇ ਗੱਲਬਾਤ ਰਹੇਗੀ। ਤੇ ਚੌਥਾ ਵਿਸ਼ਾ ਹੋਏਗਾ ਪੰਜਾਬ ਦੇ ਖੰਨਾ ਜ਼ਿਲ੍ਹੇ ਦੇ ਇੱਕ ਪਿੰਡ ਤੋਂ ਇੱਕ ਬੱਚਾ ਅਗਵਾ ਹੋਇਆ, ਹਾਲਾਂਕਿ ਪੰਜਾਬ ਪੁਲਿਸ ਦੀ ਮਿਹਨਤ ਦੇ ਸਦਕਾ ਬੱਚਾ ਜਿਹੜਾ ਸਹੀ ਸਲਾਮਤ ਘਰਦਿਆਂ ਨੂੰ ਮਿਲ ਗਿਆ। ਸੋ ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਮੇਰੇ ਨਾਲ ਸਾਥੀ ਨੇ ਅਰੁਣਦੀਪ ਜੀ। ਕੀ ਹਾਲ ਚਾਲ ਨੇ ਜੀ ਤੁਹਾਡਾ?
ਸ਼ੀਤਲ ਜੀ, ਬਹੁਤ ਵਧੀਆ।
ਜੀ
ਜਿਵੇਂ ਕਿ ਤੁਸੀਂ ਦੱਸ ਹੀ ਦਿੱਤਾ, ਇਸ ਹਫਤੇ ਦੀਆਂ ਜਿਹੜੀਆਂ ਦੇਸ਼, ਦੁਨੀਆ ਤੇ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ ਅਸੀਂ ਚਰਚਾ ਕਰਾਂਗੇ ਤੇ ਉਹਨਾਂ ਨੂੰ ਵਿਸਥਾਰ ਦੇ ਵਿੱਚ ਆਪਣੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ।
ਜੀ,
ਸੋ ਮੈਨੂੰ ਇੱਦਾਂ ਲੱਗਦਾ ਵੀ ਇਹ ਮਸਲੇ ਨੇ ਜਿਹੜੇ ਇਹ ਸਿੱਧੇ ਸਿੱਧੇ ਰੂਪ ਦੇ ਵਿੱਚ ਇਹ ਜਿਹੜੀਆਂ ਖਬਰਾਂ ਨੇ ਸਾਡੇ ਜੀਵਨ ਨੂੰ ਪ੍ਰਭਾਵਿਤ ਕਰਦੀਆਂ ਨੇ।
ਕਰਦੀਆਂ ਨੇ ਜੀ। ਸਭ ਤੋਂ ਪਹਿਲੀ ਖਬਰ ਹੈ ਪਾਕਿਸਤਾਨ ਦੇ ਵਿੱਚ ਇੱਕ ਟ੍ਰੇਨ ਦਾ ਹਾਈਜੈਕ ਹੋ ਜਾਣਾ।
ਜੀ ਬਿਲਕੁਲ।
ਕੀ ਸੀ ਇਹ ਪੂਰਾ ਮਾਮਲਾ, ਕੀ ਕਹਿੰਦੇ ਹੋ ਤੁਸੀਂ?
ਸ਼ੀਤਲ ਜੀ, ਪਾਕਿਸਤਾਨ ਦੇ ਵਿੱਚ ਟ੍ਰੇਨ ਹਾਈਜੈਕ ਹੋਈ ਆ, ਇਹ ਆਪਣੇ ਆਪ ਦੇ ਵਿੱਚ ਦੁਨੀਆ ਦੇ ਵਿੱਚ ਵੱਡੀ ਘਟਨਾ ਸੀਗੀ, ਜਿਹੜੀ ਸ਼ਾਇਦ ਇਤਿਹਾਸ ਦੇ ਵਿੱਚ ਕੋਈ ਇੱਕ ਅੱਧੀ ਘਟਨਾ ਦੇ ਰੂਪ ਦੇ ਵਿੱਚ ਹੀ ਜਾਣੀ ਜਾਊਗੀ।
ਹੂੰ ਹੂੰ
ਬਲੋਚਿਸਤਾਨ ਲਿਬਰੇਸ਼ਨ ਆਰਮੀ ਜਿਹੜੀ ਆ, ਉਹਨੇ ਇਸ ਰੇਲ ਗੱਡੀ ਨੂੰ ਅਗਵਾ ਕੀਤਾ ਸੀਗਾ।
ਹੂੰ ਹੂੰ
ਲਗਭਗ 50 ਦੇ ਲਗਭਗ ਜਿਹੜੇ BLA ਦੇ ਲੜਾਕੇ ਸੀਗੇ, ਉਹਨਾਂ ਨੇ ਇਸ ਰੇਲ ਗੱਡੀ ਨੂੰ ਅਗਵਾ ਕਰ ਲਿਆ।
ਹੂੰ
ਅੱਗੇ ਤਾਂ ਸਿਰਫ ਇਹ ਹੁੰਦਾ ਸੀ ਵੀ ਜਹਾਜ਼ ਅਗਵਾ ਹੁੰਦੇ ਸੀਗੇ ਜਾਂ ਕੋਈ ਵਿਅਕਤੀ ਅਗਵਾ ਹੁੰਦੇ ਸੀ।
ਹੂੰ ਹੂੰ
ਰੇਲ ਗੱਡੀ ਨੂੰ ਅਗਵਾ ਕਰਨ ਦੀ ਘਟਨਾ ਆਪਣੇ ਆਪ ਦੇ ਵਿੱਚ ਦੁਨੀਆ ਦੇ ਵਿੱਚ ਇੱਕ ਵੱਡੀ ਘਟਨਾ ਦੇ ਰੂਪ 'ਚ ਉੱਭਰ ਕੇ ਸਾਹਮਣੇ ਆਈ ਤੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਇਸ ਘਟਨਾ 'ਤੇ ਚਰਚਾ ਹੋ ਰਹੀ ਹੈ, ਅੱਜ ਵੀ ਹੋ ਰਹੀ ਆ।
ਵੱਡੀ ਆ। ਹੂੰ ਹੂੰ
ਇਹਦੇ ਵਿੱਚ ਜਿਹੜੇ 50 ਲੜਾਕਿਆਂ ਨੇ ਜਦੋਂ ਇਹ ਰੇਲ ਗੱਡੀ ਅਗਵਾ ਕੀਤੀ, ਇਹ ਗੱਡੀ ਜਿਹੜੀ ਆ ਕੁਵੇਟਾ ਤੋਂ ਪਿਸ਼ਾਵਰ ਜਾ ਰਹੀ ਸੀ ਤੇ ਇਹਨੇ ਲਾਹੌਰ ਤੋਂ ਰਾਵਲਪਿੰਡੀ ਹੁੰਦੇ ਹੋਏ ਜਾਣਾ ਸੀਗਾ।
ਹੂੰ
ਸੋ ਉਸ ਖਿੱਤੇ ਦੇ ਵਿੱਚ ਬਹੁਤ ਦੁਰਗਮ ਏਰੀਆ ਆ, ਜਿੱਥੇ ਬਹੁਤ ਪਹਾੜੀ, ਨੀਮ ਪਹਾੜੀ ਏਰੀਏ ਨੇ ਤੇ ਬਲੋਚਿਸਤਾਨ ਦਾ ਜਿਹੜਾ ਇਲਾਕਾ ਆ ਉਹ ਇਹਦੇ ਲਈ ਜਾਣਿਆ ਜਾਂਦਾ ਆ।
ਹੂੰ ਹੂੰ ਹੂੰ
ਤੇ ਉਸ ਏਰੀਏ ਦੇ ਵਿੱਚ ਜਿਹੜਾ ਰੇਲ ਮਾਰਗ ਆ, ਉਹਦੇ 'ਚ ਸੁਰੰਗਾਂ ਬਹੁਤ ਜ਼ਿਆਦਾ ਨੇ, ਲਗਭਗ 60 ਤੋਂ ਉੱਪਰ ਸੁਰੰਗਾਂ ਨੇ ਜਿਨ੍ਹਾਂ ਦੇ ਵਿੱਚੋਂ ਹੋ ਕੇ ਰੇਲ ਆਵਾਜਾਈ ਹੁੰਦੀ ਆ।
ਹੂੰ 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 ਹੂੰ
ਉਹ ਇੱਕ ਸੁਰੰਗ ਦੇ ਵਿੱਚੋਂ ਜਦੋਂ ਰੇਲ ਗੱਡੀ ਲੰਘ ਕੇ ਅੱਗੇ ਪਹੁੰਚੀ ਤਾਂ BLA ਦੇ ਲੜਾਕਿਆਂ ਨੇ ਇਸ ਗੱਡੀ ਨੂੰ ਧਮਾਕਾ ਕਰਕੇ ਪਹਿਲਾਂ ਟਰੈਕ ਉਡਾਇਆ ਤੇ ਫਿਰ ਰੋਕ ਲਿਆ, ਤੇ ਸਭ ਤੋਂ ਪਹਿਲਾਂ ਰੇਲ ਗੱਡੀ ਦਾ ਜਿਹੜਾ ਡਰਾਈਵਰ ਸੀਗਾ ਉਹਨੂੰ ਗੋਲੀ ਮਾਰੀ।
ਹੂੰ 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 ਹੂੰ
ਦੱਸਿਆ ਜਾਂਦਾ ਕਿ ਇਹਦੇ 'ਚ 500 ਦੇ ਲਗਭਗ ਯਾਤਰੀ ਸੀਗੇ ਤੇ ਬਹੁਤ ਸਾਰੀਆਂ ਖਬਰਾਂ ਇਹਨੂੰ ਲੈ ਕੇ ਆਈਆਂ ਨੇ, ਬਹੁਤ ਸਾਰੀਆਂ ਪੱਖ ਆਏ ਨੇ, ਪਾਕਿਸਤਾਨ ਸਰਕਾਰ ਦੇ ਪੱਖ ਆਏ ਨੇ, ਬਲੋਚਿਸਤਾਨ ਲਿਬਰੇਸ਼ਨ ਆਰਮੀ ਦੇ ਪੱਖ ਆਏ ਨੇ, ਪਰ ਬਹੁਤ ਸਾਰਾ ਧੁੰਦਲਕਾ ਹਾਲੇ ਵੀ ਆ ਕਿਉਂਕਿ ਮੀਡੀਆ ਉਸ ਥਾਂ 'ਤੇ ਪਹੁੰਚ ਨਹੀਂ ਸਕਿਆ।
ਹੂੰ ਹੂੰ
ਇਸ ਕਰਕੇ ਜ਼ਿਆਦਾ ਜਿਹੜੀਆਂ ਗੱਲਾਂ ਨੇ ਜਾਂ ਤਾਂ ਸਰਕਾਰੀ ਪੱਖ ਆ ਰਿਹਾ ਜਾਂ ਬਲੋਚਿਸਤਾਨ ਲਿਬਰੇਸ਼ਨ ਆਰਮੀ ਦਾ ਆ ਰਿਹਾ।
ਹੂੰ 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 ਜੀ।
ਤੇ ਇਹ ਜਿਹੜਾ ਪੱਖ ਆ ਉਹਨਾਂ ਦੇ ਆਪਣੇ ਦਾਅਵੇ ਨੇ, ਪਾਕਿਸਤਾਨ ਸਰਕਾਰ ਦੇ ਆਪਣੇ ਦਾਅਵੇ ਨੇ।
ਹੂੰ ਹੂੰ
ਕੋਈ ਕਹਿ ਰਿਹਾ ਇਹਦੇ ਵਿੱਚ 30 ਲੜਾਕੇ ਜਿਹੜੇ ਨੇ BLA ਦੇ ਉਹ ਮਾਰੇ ਗਏ ਤੇ 100 ਤੋਂ ਵੱਧ ਜਿਹੜੇ ਨੇ ਯਾਤਰੀ ਮਾਰੇ ਗਏ ਨੇ, ਤੇ ਕੋਈ ਕਹਿ ਰਿਹਾ ਕਿ ਇਹਦੇ ਵਿੱਚ 50 ਦੇ ਲਗਭਗ, ਕੋਈ 30 ਕਹਿ ਰਿਹਾ ਆ, ਕੋਈ 20 ਕਹਿ ਰਿਹਾ ਆ ਕਿ ਜਿਹੜੇ ਪਾਕਿਸਤਾਨ ਆਰਮੀ ਦੇ ਜਿਹੜੇ ਆ ਫੌਜੀ ਆ ਉਹ ਮਾਰੇ ਗਏ ਆ।
ਹੂੰ ਹੂੰ
ਵੱਡੀ ਗੱਲ ਇਹਦੇ ਵਿੱਚ ਇਹ ਆ ਕਿ ਇਹਨੂੰ ਪਾਕਿਸਤਾਨ ਸਰਕਾਰ ਨੇ ਜਿਹੜਾ ਜਿਸ ਤਰੀਕੇ ਦੇ ਨਾਲ ਇਸ ਸਾਰੇ ਮਸਲੇ ਨੂੰ ਸਿੱਝਿਆ ਆ, ਉਹਨੂੰ ਕੋਈ ਬਹੁਤ ਤਾਰੀਫ ਨਹੀਂ ਹੋ ਰਹੀ, ਕਿਉਂਕਿ ਉਹਨਾਂ ਦੀ ਡਿਮਾਂਡ ਸੀਗੀ BLA ਦੀ ਵੀ ਅਸੀਂ ਕਿਸੇ ਨੂੰ ਮਾਰਨਾ ਸਾਡਾ ਉਦੇਸ਼ ਨਹੀਂ ਆ, ਪਰ ਇਹਦੇ ਬਦਲੇ ਦੇ ਵਿੱਚ ਸਾਡੇ ਜਿਹੜੇ ਪੋਲੀਟੀਕਲ ਪ੍ਰਿਜ਼ਨਰ ਨੇ, ਰਾਜਨੀਤਿਕ ਕੈਦੀ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ।
ਹੂੰ ਹੂੰ ਅੱਛਾ। ਹੂੰ ਹੂੰ ਹੂੰ
ਤੇ ਰਾਜਨੀਤਿਕ ਕੈਦੀਆਂ ਦੀ ਜਿਹੜੀ ਰਿਹਾਈ ਸੀ ਉਹਦੀ ਮੰਗ ਸੀਗੀ।
ਜੀ,
ਉਹਨਾਂ ਦਾ ਕਹਿਣਾ ਸੀ ਵੀ ਉਹਨਾਂ ਨੂੰ ਛੱਡ ਦਿਓ ਤੇ ਅਸੀਂ ਤੁਹਾਡੇ ਲੋਕਾਂ ਨੂੰ ਲੋਕ ਛੱਡ ਦਿੰਦੇ ਹਾਂ।
ਬੰਦੇ ਲੋਕ ਛੱਡ ਦਿੰਦੇ ਆ। ਹੂੰ
ਪਰ ਪਾਕਿਸਤਾਨ ਨੇ ਕੋਈ ਕਿਸੇ ਤਰ੍ਹਾਂ ਦੀ ਨੈਗੋਸੀਏਸ਼ਨ ਨਹੀਂ ਕੀਤੀ, ਕੋਈ ਗੱਲਬਾਤ ਨਹੀਂ ਕੀਤੀ।
ਨਹੀਂ ਕੀਤੀ। ਹੂੰ ਜੀ।
ਉਹਦੇ ਵਿੱਚ ਇਸ ਕਰਕੇ ਫਿਰ ਇੱਕ ਕਨਫਲਿਕਟ ਹੋਇਆ ਜਿਹਦੇ ਵਿੱਚ ਇਹਨਾਂ ਨੇ ਕਾਰਵਾਈ ਕੀ, ਫੌਜੀ ਕਾਰਵਾਈ ਕੀਤੀ, ਜਿਹਦੇ ਵਿੱਚ ਉਹਨਾਂ ਦੇ ਲੋਕ ਵੀ ਮਾਰੇ ਗਏ, ਇਹਨਾਂ ਦੇ ਵੀ ਲੋਕ ਮਾਰੇ ਗਏ।
ਹੂੰ
ਖਬਰਾਂ ਇਹ ਵੀ ਸੀ ਕਿ ਜਿਹੜੇ ਕਫਨ ਨੇ ਜਾਂ ਜਿਹੜੇ ਤਬੂਤ ਨੇ ਉਹ ਰੇਲਵੇ 200 ਦੇ ਲਗਭਗ ਜਿਹੜੇ ਨੇ ਤਬੂਤ ਜਿਹੜੇ ਆ ਉਹ ਰੇਲਵੇ ਸਟੇਸ਼ਨਾਂ 'ਤੇ ਦੇਖੇ ਗਏ ਤਾਂ ਕਿ ਜਿਹੜੇ ਮਰਨ ਵਾਲਿਆਂ ਨੂੰ ਉਹਦੇ ਵਿੱਚ ਭਰ ਕੇ ਉਹਨਾਂ ਨੂੰ ਘਰਾਂ ਨੂੰ ਭੇਜਿਆ ਜਾਵੇ।
ਹੂੰ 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 ਜੀ।
ਸੋ ਇਹ ਜਿਹੜੀ ਹੋਸਟੇਜ ਦੀ ਸਿਚੁਏਸ਼ਨ ਸੀਗੀ ਇਹਨੂੰ ਪਾਕਿਸਤਾਨ ਬਹੁਤ ਵਧੀਆ ਤਰੀਕੇ ਨਾਲ ਹੈਂਡਲ ਨਹੀਂ ਕਰ ਸਕਿਆ।
ਹੂੰ
ਇਸ ਤੋਂ ਬਾਅਦ ਪਾਕਿਸਤਾਨ ਨੇ ਭਾਰਤ 'ਤੇ ਇਲਜ਼ਾਮ ਲਾਇਆ ਕਿ ਬਲੋਚਾਂ ਨੂੰ ਭਾਰਤ ਵੱਲੋਂ
ਹੂੰ ਹੂੰ
ਸਪੋਰਟ ਕੀਤੀ ਜਾ ਰਹੀ ਹੈ, ਜਿਹਦੇ ਕਰਕੇ ਇਹ ਘਟਨਾਕ੍ਰਮ ਹੋਇਆ। ਉਹਨਾਂ ਨੇ ਸਿੱਧੇ ਸਿੱਧੇ ਰੂਪ ਦੇ ਵਿੱਚ ਭਾਰਤ ਦਾ ਹੱਥ ਹੋਣ ਦੀ ਗੱਲ ਕਹੀ ਆ।
ਹੂੰ ਮਤਲਬ ਇਲਜ਼ਾਮ ਜਿਹੜੇ ਨੇ ਭਾਰਤ ਦੇ ਉੱਤੇ ਲੱਗ ਰਹੇ ਨੇ।
ਹੁਣ ਇਹ ਸਾਰਾ ਮਸਲਾ ਬਹੁਤ ਭਾਰਤ 'ਤੇ ਇਲਜ਼ਾਮ ਲਾਏ ਨੇ ਉਹਨਾਂ ਨੇ, ਤੇ ਕੁਛ ਉਹਨਾਂ ਦੇ ਵਿੱਚ ਜਿਹੜੀ ਇਲਜ਼ਾਮ ਤਰਾਸ਼ੀ ਆ ਉਹ TTP ਜਿਹੜੀ ਤਹਿਰੀਕੇ ਤਾਲਿਬਾਨ ਪਾਕਿਸਤਾਨ ਨਾਂ ਦੀ ਜਥੇਬੰਦੀ ਆ, ਜਿਹੜੀ ਤਾਲਿਬਾਨ ਜਿਹੜਾ ਅਫਗਾਨਿਸਤਾਨ 'ਚ ਸਰਗਰਮ ਹੈ, ਉਹਦਾ ਹੀ ਇੱਕ ਤਰ੍ਹਾਂ ਨਾਲ ਹੋਰ ਰੂਪ ਜਿਹੜਾ ਆ ਉਹ ਪਾਕਿਸਤਾਨ ਦੇ ਵਿੱਚ ਸਰਗਰਮ ਹੈ।
ਹੂੰ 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 ਹੂੰ
ਕੱਟੜ ਮੁਸਲਿਮ ਸੰਗਠਨ ਆ ਤਹਿਰੀਕ ਤਾਲਿਬਾਨ, ਜਿਹੜਾ ਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਖੈਬਰ ਪਖਤੂਨਖਵਾ ਏਰੀਏ ਦੇ ਵਿੱਚ ਸਰਗਰਮੀਆਂ ਆਪਣੀਆਂ ਚਲਾ ਰਿਹਾ ਤੇ ਕੱਟੜ ਇਸਲਾਮਿਕ ਮੁਲਕ ਦੀ ਧਾਰਨਾ ਲੈ ਕੇ ਚੱਲ ਰਿਹਾ।
ਹੂੰ ਹੂੰ ਹੂੰ
ਉਹਦਾ ਹੱਥ ਹੋਣ ਦੀ ਵੀ ਤੇ ਅਫਗਾਨਿਸਤਾਨ ਦਾ ਹੱਥ ਹੋਣ ਦੀ ਵੀ ਪਾਕਿਸਤਾਨ ਵੱਲੋਂ ਖਦਸ਼ੇ ਪ੍ਰਗਟਾਏ ਜਾ ਰਹੇ ਨੇ।
ਹੂੰ
ਹੁਣ BLA ਕੀ ਹੈ, ਇਹ ਇਤਿਹਾਸ ਦੇ ਵਿੱਚ ਜਾਣਾ ਪਊਗਾ, ਇਹਨੂੰ ਚੀਜ਼ਾਂ ਨੂੰ ਸਮਝਣਾ ਪਊਗਾ। ਬਲੋਚਿਸਤਾਨ ਜਿਵੇਂ ਭਾਰਤ ਦੇ ਵਿੱਚ ਬਹੁਤ ਸਾਰੇ ਇਲਾਕੇ ਨੇ, ਪੰਜਾਬ, ਗੁਜਰਾਤ,
ਜੀ। ਹੂੰ
ਆਂਧਰ, ਬਿਹਾਰ, ਨਾਰਥ ਈਸਟ ਦੇ ਇਲਾਕੇ ਨੇ, ਅਲੱਗ-ਅਲੱਗ ਕੌਮਾਂ ਨੇ, ਅਲੱਗ-ਅਲੱਗ ਸੂਬੇ ਨੇ।
ਹੂੰ ਜੀ। ਹੂੰ
ਉਵੇਂ ਪਾਕਿਸਤਾਨ ਦੇ ਵਿੱਚ ਵੀ ਆ, ਸਿੰਧ ਦੇ ਵਿੱਚ ਸਿੰਧੀ ਰਹਿੰਦੇ ਨੇ, ਬਲੋਚਿਸਤਾਨ 'ਚ ਬਲੋਚ ਲੋਕ ਰਹਿੰਦੇ ਨੇ ਤੇ ਜਿਹੜਾ ਪੰਜਾਬ ਹੈ ਉਹਦੇ 'ਚ ਪੰਜਾਬੀ ਰਹਿੰਦੇ ਨੇ।
ਹੂੰ ਬਿਲਕੁਲ। ਹੂੰ ਹੂੰ
ਜਿਹੜਾ ਗੁਲਾਮ ਕਸ਼ਮੀਰ, ਜਿਹਨੂੰ ਮਕਬੂਜ਼ਾ ਕਸ਼ਮੀਰ ਵੀ ਕਹਿੰਦੇ ਨੇ, ਉੱਥੇ ਕਸ਼ਮੀਰੀ ਲੋਕ ਰਹਿੰਦੇ ਨੇ।
ਹੂੰ ਹੂੰ
ਸੋ ਬਲੋਚ ਇੱਕ ਆਪਣੇ ਖਿੱਤੇ ਦੀ ਮੰਗ ਕਰ ਰਹੇ ਨੇ ਵੀ ਸਾਡਾ ਜਿਹੜਾ ਖਿੱਤਾ ਸਾਨੂੰ ਦਿੱਤਾ ਜਾਵੇ, ਅਸੀਂ ਉੱਥੇ ਬਲੋਚਿਸਤਾਨ ਬਣਾਉਣਾ ਆ।
ਹੂੰ ਜੀ। ਹੂੰ ਖਾਲਿਸਤਾਨ ਦੀ ਮੰਗ ਹੋ ਰਹੀ ਹੈ ਜੀ।
ਤੇ ਜਿਵੇਂ ਪੰਜਾਬ 'ਚ ਖਾਲਿਸਤਾਨ ਦੀ ਮੰਗ ਹੁੰਦੀ ਆ, ਤੋ ਬਲੋਚ ਇਸ ਗੱਲ ਨੂੰ ਲੈ ਕੇ ਲਗਾਤਾਰ ਲੜ ਰਹੇ ਆ।
ਹੂੰ
ਇੱਦਾਂ ਨਹੀਂ ਹੈ ਕਿ ਉਹ 47 ਤੋਂ ਲੜ ਰਹੇ ਆ, 47 ਤੋਂ ਪਹਿਲਾਂ ਤੋਂ ਹੀ ਉਹਨਾਂ ਦੀ ਲੜਾਈ ਜਿਹੜੀ ਆ ਇਹ ਚੱਲ ਰਹੀ ਆ, ਜਿਹੜੀ ਅੱਜ ਤੱਕ ਜਾਰੀ ਆ।
ਹੂੰ ਜੀ। ਜੀ।
ਉੱਥੇ ਦੇ ਜਿਹੜੇ ਸਰਕਾਰਾਂ ਨੇ ਇਹਨੂੰ ਸਹੀ ਤਰੀਕੇ ਨਾਲ ਅੱਜ ਤੱਕ ਜਿਹੜਾ ਆ ਉਹ ਹੈਂਡਲ ਨਹੀਂ ਕਰ ਸਕੀਆਂ।
ਹੂੰ ਨਹੀਂ ਜੀ।
ਕੁੱਲ ਮਿਲਾ ਕੇ ਬਲੋਚਾਂ ਦੀ ਜਿਹੜੀ ਲੜਾਈ ਆ ਇੱਕ ਵੱਖਰੇ ਮੁਲਕ ਦੀ ਆ, ਵੱਖਰੀ ਕੌਮੀਅਤ ਦੀ ਆ, ਪਰ ਮੌਜੂਦਾ ਦੌਰ ਦੇ ਵਿੱਚ ਉਹਨਾਂ ਦਾ ਚੀਨ ਤੇ ਪਾਕਿਸਤਾਨ ਦੇ ਨਾਲ ਸਿੱਧੇ ਸਿੱਧੇ ਰੂਪ ਦੇ ਵਿੱਚ ਸੰਘਰਸ਼ ਚੱਲ ਰਿਹਾ।
ਹੂੰ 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 ਚੱਲ ਰਿਹਾ ਆ।
ਉਹ ਕੀ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿੱਦਾਂ ਦੀਆਂ ਇੱਦਾਂ ਮੌਤਾਂ ਹੁੰਦੀਆਂ ਰਹਿਣਗੀਆਂ, ਤਾਂ ਸਮਾਂ ਦੱਸੂਗਾ।
ਹੂੰ ਕਹਿਣ ਦਾ ਭਾਵ ਇਹ ਆ ਕਿ ਸਿਰਫ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਬਲਕਿ ਮੁਲਕ ਦੇ ਜਾਂ ਦੁਨੀਆ ਦੇ ਹਰੇਕ ਕੋਨੇ ਦੇ ਵਿੱਚ ਕੋਈ ਨਾ ਕੋਈ ਜਿਹੜਾ ਸੰਘਰਸ਼ ਆ ਕਿਸੇ ਨਾ ਕਿਸੇ ਨਾਮ ਦਾ, ਉਹ ਚੱਲਦਾ ਹੀ ਰਹਿੰਦਾ ਆ।
ਹਾਂ, ਬੇਸਿਕਲੀ ਇਹ ਕੌਮਾਂ ਦਾ ਸਵਾਲ ਆ, ਮਤਲਬ ਬਲੋਚ ਕੌਮ, ਡੋਗਰਾ ਕੌਮ, ਮਰਾਠਾ ਕੌਮ, ਪੰਜਾਬੀ ਕੌਮ, ਕੌਮੀਅਤ ਦਾ ਜਿਹੜਾ ਮਸਲਾ ਹੈ ਇਹ ਬਹੁਤ ਵੱਡਾ ਮਸਲਾ ਆ।
ਬਿਲਕੁਲ। ਜੀ।
ਕਈ ਸਰਕਾਰਾਂ ਇਹਨੂੰ ਸਹੀ ਤਰੀਕੇ ਨਾਲ ਸਿੱਝ ਲੈਂਦੀਆਂ ਨੇ, ਪਰ ਬਹੁਤੀਆਂ ਸਰਕਾਰਾਂ ਇਹਨੂੰ ਸਹੀ ਤਰੀਕੇ ਨਾਲ ਸਿੱਝਣ 'ਚ ਨਾਕਾਮ ਹੁੰਦੀਆਂ ਨੇ ਦੁਨੀਆ 'ਚ।
ਜੀ। ਦੂਸਰੀ ਖਬਰ ਦੇ ਵੱਲ ਚੱਲਦੇ ਆ ਅਰੁਣਦੀਪ ਜੀ। ਪੰਜਾਬ ਦੇ ਵਿੱਚ ਬੀਤੇ ਇਸ ਹਫ਼ਤੇ ਦੇ ਵਿੱਚ ਇੱਕ ਬਹੁਤ ਵੱਡੀ ਮੰਦਭਾਗੀ ਤੇ ਬੜੀ ਹੀ ਮਾੜੀ ਖਬਰ ਜਿਹੜੀ ਸਾਹਮਣੇ ਆਈ ਸੀ। ਖੈਰ ਖਬਰ ਦੇ ਵਿੱਚ ਜਿਹੜਾ ਉਹਦਾ ਨਤੀਜਾ ਸੀਗਾ ਉਹ ਚੰਗਾ ਨਿਕਲਿਆ ਕਿ ਬੱਚਾ ਜਿਹੜਾ ਹੈ ਉਹ ਸਹੀ ਸਲਾਮਤ ਆਪਣੇ ਮਾਪਿਆਂ ਨੂੰ ਮਿਲ ਗਿਆ। ਖੰਨਾ ਦੇ ਇੱਕ ਪਿੰਡ ਦੇ ਵਿੱਚੋਂ ਬੱਚਾ ਅਗਵਾ ਹੁੰਦਾ ਆ। ਅਗਵਾ ਹੋਣ ਤੋਂ ਬਾਅਦ ਕੁਝ ਘੰਟਿਆਂ ਦੇ ਵਿੱਚ ਹੀ ਪੰਜਾਬ ਪੁਲਿਸ ਜਿਹੜੀ ਆ ਆਪਣੀ ਮਿਹਨਤ ਸਦਕਾ, ਮੈਂ ਕਹੂੰਗੀ ਕਿ ਪੰਜਾਬ ਪੁਲਿਸ ਦੀ ਇੱਥੇ ਸ਼ਾਬਾਸ਼ੀ ਦੇਣੀ ਵੀ ਬਣਦੀ ਹੈ ਕਿ ਚਲੋ ਉਹਨਾਂ ਨੇ ਮਿਹਨਤ ਕੀਤੀ ਤੇ ਜਿਹੜਾ ਬੱਚਾ ਉਹ ਆਪਣੇ ਮਾਪੇ ਨੂੰ ਮਿਲ ਗਿਆ। ਹੁਣ ਇਸ ਖਬਰ ਤੋਂ ਬਾਅਦ ਜੋ ਗੱਲਾਂ ਸਾਹਮਣੇ ਆਈਆਂ ਨੇ, ਇੱਕ ਮੁਲਜ਼ਮ ਇਸ ਵਿੱਚ ਜ਼ਖਮੀ ਹੋਇਆ ਤੇ ਇੱਕ ਮੁਲਜ਼ਮ ਨੂੰ ਜਿਹੜਾ ਹੈ ਐਨਕਾਊਂਟਰ ਦੇ ਸਮੇਂ ਪੁਲਿਸ ਨੇ ਮਾਰ ਦਿੱਤਾ।
ਜੀ ਬਿਲਕੁਲ।
ਜਿਸ ਵਿਅਕਤੀ ਨੂੰ ਮਾਰ ਦਿੱਤਾ ਗਿਆ, ਉਹ ਵਿਅਕਤੀ ਉਸੇ ਪਿੰਡ ਦਾ ਸੀ ਜਿਸ ਪਿੰਡ ਦਾ ਬੱਚਾ ਚੁੱਕਿਆ ਗਿਆ ਸੀ। ਤੇ ਇਹ ਵੀ ਖਬਰ ਸਾਹਮਣੇ ਆਈ ਆ ਕਿ ਉਸ ਵਿਅਕਤੀ ਦੇ ਜਾਂ ਉਸ ਨੌਜਵਾਨ ਦੇ ਜਿਹੜੇ ਮਾਪੇ ਸੀ, ਉਹਨਾਂ ਦਾ ਉਸ ਬੱਚੇ ਦੇ ਘਰ ਦੇ ਵਿੱਚ ਆਉਣਾ ਜਾਣਾ ਸੀਗਾ, ਗੁਆਂਢੀ ਸੀਗੇ, ਕਾਫੀ ਪ੍ਰੇਮ ਪਿਆਰ ਸੀਗਾ।
ਜੀ ਬਿਲਕੁਲ।
ਪਰ ਹੁਣ ਇਹਦੇ ਵਿੱਚੋਂ ਬੜੇ ਸਵਾਲ ਪੈਦਾ ਹੁੰਦੇ ਨੇ। ਪਹਿਲਾ ਸਵਾਲ ਇਹ ਆ ਕਿ ਪਿੰਡਾਂ ਦਾ ਜਿਹੜਾ ਮਾਹੌਲ ਹੁੰਦਾ, ਕਾਫੀ ਪਿਆਰ ਭਰਿਆ, ਹਮਦਰਦੀ ਵਾਲਾ।
ਕਿਹਾ ਜਾਂਦਾ ਵੀ ਕਿਸੇ ਵੇਲੇ ਪਿੰਡਾਂ ਦਾ ਮਾਹੌਲ ਜ਼ਿਆਦਾ ਆਪਸੀ ਭਾਈਚਾਰਾ ਸੀਗਾ, ਸਹਿਯੋਗ ਸੀਗਾ, ਦੁੱਖ ਸੁੱਖ 'ਚ ਸ਼ਰੀਕ ਹੁੰਦੇ ਸੀਗੇ।
ਜੀ ਜੀ ਬਿਲਕੁਲ,
ਪਰ ਇਹ ਘਟਨਾ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਭਾਈਚਾਰਕ ਸਾਂਝਾਂ ਜਿਹੜੀਆਂ ਨੇ ਤਿੜਕੀਆਂ ਪਈਆਂ, ਤੇ ਅੱਗੇ ਤੁਸੀਂ ਇਹਦੇ।
ਹਾਂ ਬਿਲਕੁਲ। ਹੁਣ ਗੱਲ ਇਹੀ ਹੈ ਕਿ ਸਵਾਲ ਇਹ ਆ ਕਿ ਤੁਸੀਂ ਹੁਣ ਕੀ ਦੂਸਰਿਆਂ ਦੇ ਜਾਂ ਆਪਣੇ ਗੁਆਂਢੀਆਂ ਦੇ ਬੱਚਿਆਂ ਦੀ ਹਿਫਾਜ਼ਤ ਕਰਨੀ ਆ ਕਿ ਬੱਚੇ ਚੁਕਵਾਉਣੇ ਆ? ਵੱਡੀ ਗੱਲ, ਜਦੋਂ ਆਂਢ ਗੁਆਂਢ ਦਾ ਸਾਨੂੰ ਪਤਾ ਲੱਗ ਜਾਂਦਾ ਤੇ ਪਤਾ ਹੁੰਦਾ ਵੀ ਇਹਨਾਂ ਦੇ ਕੋਲ ਇੰਨਾ ਕੁ ਖਰਚਾ ਪਾਣੀ ਹੈਗਾ ਕਿ ਦੇ ਸਕਦੇ ਨੇ।
ਜੀ ਬਿਲਕੁਲ।
ਸੋ ਖਬਰ ਇਹ ਵੀ ਸੀਗੀ ਕਿ ਬੱਚੇ ਨੂੰ ਚੁੱਕਣ ਤੋਂ ਬਾਅਦ ਫਿਰੌਤੀ ਮੰਗੀ ਗਈ ਸੀ, ਪੈਸਿਆਂ ਦਾ ਲੈਣ ਦੇਣ ਜਿਹੜਾ ਸੈਟਲਮੈਂਟ ਨਹੀਂ ਸੀ ਹੋ ਪਾ ਰਹੀ।
ਜਿਵੇਂ 1 ਕਰੋੜ ਦਾ ਕਿਹਾ ਜਾਂਦਾ ਵੀ 1 ਕਰੋੜ ਮੰਗਿਆ ਸੀ, ਉਹ ਆੜ੍ਹਤੀ ਪਰਿਵਾਰ ਸੀਗਾ ਤੇ ਕਿਸਾਨੀ ਦੇ ਨਾਲ ਵੀ ਜੁੜਿਆ ਹੋਇਆ ਸੀ।
ਜੀ। ਹੂੰ
1 ਕਰੋੜ ਦੀ ਫਿਰੌਤੀ ਮੰਗੀ ਗਈ ਸੀ।
ਹੂੰ
ਕੀ ਮਤਲਬ ਪਰਿਵਾਰ ਨੇ ਫਿਰੌਤੀ ਦੇ ਪੈਸੇ ਦੇਣ ਤੋਂ ਮਨਾ ਕਰਤਾ ਸੀ?
ਨਹੀਂ, ਸੈਟਲਮੈਂਟ ਨਹੀਂ ਹੋ ਰਹੀ ਸੀ ਪੈਸਿਆਂ ਦੀ, ਪਰ ਇਨ ਬਿਟਵੀਨ ਜਿਹੜਾ ਮਾਮਲਾ ਸੀਗਾ ਉਹ ਪੁਲਿਸ ਤੱਕ ਜਦੋਂ ਪਹੁੰਚਦਾ ਆ ਤੇ ਉਹ ਫਿਰ ਇਹ ਸਾਰੇ ਮਾਮਲੇ ਦੇ ਵਿੱਚ ਐਨਕਾਊਂਟਰ ਕਰਕੇ ਵਿਅਕਤੀ ਜਿਹੜਾ ਬੱਚਾ ਉਸਨੂੰ ਛੁਡਵਾ ਲੈਂਦੇ ਨੇ। ਹੁਣ ਸਵਾਲ ਜੋ ਮੈਂ ਸੋਚਦੀ ਹਾਂ ਉਹ ਇਹ ਆ ਕਿ ਆਪਣੇ ਪੰਜਾਬ ਦੇ ਵਿੱਚ ਆਖਰ ਚੱਲ ਕੀ ਰਿਹਾ ਆ।
ਜੀ
ਪਿੰਡਾਂ ਦੇ ਵਿੱਚ ਅਸੀਂ ਉਮੀਦ ਕਰਦੇ ਹੁੰਦੇ ਹਾਂ ਕਿ ਪਿੰਡ ਇੱਕ ਇੱਦਾਂ ਦਾ ਇਲਾਕਾ ਜਾਂ ਇਹੋ ਜਿਹੀ ਜਗ੍ਹਾ ਹੁੰਦੀ ਆ ਜਿੱਥੇ ਗੁਰਦੁਆਰਿਆਂ ਦੇ ਸਪੀਕਰ ਸਵੇਰੇ ਸ਼ਾਮ ਚੱਲਦੇ ਨੇ ਤੇ ਸਵੇਰੇ ਸ਼ਾਮ ਅਸੀਂ ਗੁਰਬਾਣੀ ਕੀਰਤਨ ਸੁਣਦੇ ਹਾਂ, ਹਨਾ।
ਬਿਲਕੁਲ।
ਜਿੱਥੇ ਗੁਰਬਾਣੀ ਕੀਰਤਨ ਚੱਲਦਾ ਹੋਵੇ, ਜਿੱਥੇ ਆਪਸ ਦੇ ਵਿੱਚ ਪਿਆਰ ਹੋਵੇ, ਭਾਈਚਾਰਕ ਸਾਂਝ ਹੋਵੇ। ਸ਼ਹਿਰਾਂ ਦੇ ਵਿੱਚ ਹਾਲਾਂਕਿ ਇਹ ਹੁੰਦਾ ਕਿ ਸਾਨੂੰ ਦੋ ਘਰ ਛੱਡ ਕੇ ਤੀਜੇ ਘਰ ਦਾ ਨਹੀਂ ਪਤਾ ਹੁੰਦਾ ਕਿ ਉੱਥੇ ਕੌਣ ਰਹਿੰਦਾ ਆ, ਪਰ ਪਿੰਡਾਂ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਜਾ ਕੇ ਕਿਸੇ ਦੇ ਵੀ ਘਰ ਦਾ ਪੁੱਛ ਲਓ, ਤੁਹਾਨੂੰ ਸਾਰੇ ਟੱਬਰ ਦੇ ਜੀਆਂ ਦਾ ਦੱਸ ਦੇਣਗੇ, ਹਨਾ।
ਜੀ ਬਿਲਕੁਲ। ਬਿਲਕੁਲ ਬਿਲਕੁਲ।
ਸੋ ਜੇ ਪਿੰਡਾਂ ਦੇ ਵਿੱਚ ਇਹ ਹਾਲਤ ਹੋ ਰਹੀ ਹੈ ਤੇ ਅਸੀਂ ਸ਼ਹਿਰਾਂ ਤੋਂ ਕੀ ਉਮੀਦ ਕਰ ਸਕਦੇ ਹਾਂ?
ਜੀ ਬਿਲਕੁਲ।
ਪਹਿਲਾ ਸਵਾਲ। ਦੂਜੀ ਗੱਲ, ਕੀ ਮਨੁੱਖਤਾ ਸਾਡੀ ਕਿੱਥੇ ਕੁ ਆ ਕੇ ਖੜੀ ਹੋ ਗਈ ਆ ਕਿ ਅਸੀਂ ਇਹ ਸੋਚਦੇ ਹਾਂ ਕਿ ਇਹਨਾਂ ਦੇ ਕੋਲ ਪੈਸੇ ਹੈਗੇ ਨੇ, ਇਹਨਾਂ ਦਾ ਬੱਚਾ ਚੁੱਕ ਲੈਂਦੇ ਹਾਂ, ਇਹਨਾਂ ਤੋਂ ਫਿਰ ਫਿਰੌਤੀ ਮੰਗਾਂਗੇ ਤੇ ਵਿੱਚੋਂ ਅਸੀਂ ਇੰਨਾ ਪੈਸਾ ਆਪ ਆਪਣੀ ਜੇਬ 'ਚ ਪਾ ਲਵਾਂਗੇ।
ਇੱਕ ਮੈਂ ਜਿਵੇਂ ਤੁਸੀਂ ਦੱਸ ਰਹੇ, ਮੈਨੂੰ ਇੱਦਾਂ ਲੱਗਦਾ ਵੀ ਜਿਹੜੀ ਆਰਥਿਕ ਨਾਮ ਬਰਾਬਰੀ ਆ ਜਿਹੜੀ ਸਮਾਜ ਦੇ ਵਿੱਚ ਘਰ ਘਰ ਦੀ ਜਾ ਰਹੀ ਆ, ਅਮੀਰ ਅਮੀਰ ਹੁੰਦਾ ਜਾ ਰਿਹਾ, ਗਰੀਬ ਗਰੀਬ ਹੁੰਦਾ ਜਾ ਰਿਹਾ।
ਹੂੰ ਹੂੰ ਹੂੰ
ਗਰੀਬ ਜਦੋਂ ਕੋਈ ਹੀਲਾ ਵਸੀਲਾ ਉਹਦੇ ਕੋਲ ਨਹੀਂ ਹੁੰਦਾ ਤਾਂ ਉਹ ਫਿਰ ਅਪਰਾਧ ਵਾਲੇ ਪਾਸੇ ਨੂੰ ਵੀ ਆਕਰਸ਼ਿਤ ਹੁੰਦਾ ਆ।
ਹੂੰ ਹੂੰ
ਕਿਤੇ ਇੱਥੇ ਵੀ ਉੱਦਾਂ ਦੇ ਕਾਰਨ ਤਾਂ ਨਹੀਂ ਆ?
ਹੋ ਸਕਦੇ ਨੇ, ਕਿਉਂਕਿ ਇਹਦੇ ਨਾਲ ਹੀ ਮਿਲੀ ਜੁਲੀ ਖਬਰ ਇੱਕ ਹੋਰ ਆ ਜਿਹਨੇ ਮੇਰਾ ਜਿਹੜਾ ਮਨ ਆ ਹੋਰ ਦੁਖੀ ਕੀਤਾ। ਪੰਜਾਬ ਦੇ ਇੱਕ ਪਿੰਡ ਦੇ ਵਿੱਚੋਂ ਹੀ ਇੱਕ 25 ਸਾਲਾ ਵਿਅਕਤੀ ਨੇ ਇੱਕ 4 ਸਾਲ ਦੀ ਬੱਚੀ ਦੇ ਨਾਲ ਕੁਕਰਮ ਕੀਤਾ। ਬੱਚੀ ਇਸ ਵੇਲੇ ਹਸਪਤਾਲ ਦੇ ਵਿੱਚ ਹੈ ਤੇ ਉਹ ਜਿਹੜਾ ਵਿਅਕਤੀ ਆ ਉਹ ਹਿਰਾਸਤ ਦੇ ਵਿੱਚ ਆ। ਇੰਨਾ ਮਾੜਾ ਪੱਖ ਆ ਸਾਡਾ ਕਿ ਅਸੀਂ ਕਿਹੋ ਜਿਹੀਆਂ ਖਬਰਾਂ ਰੋਜ਼ ਪੜ੍ਹਦੇ ਹਾਂ, ਸਾਡੇ ਕਿਰਦਾਰ ਮਰ ਚੁੱਕੇ ਨੇ, ਕੀ ਸਾਡੀ ਇਨਸਾਨੀਅਤ ਖਤਮ ਹੋ ਚੁੱਕੀ ਹੈ? ਕਿਉਂ ਪੰਜਾਬ 'ਚੋਂ ਆਪਾਂ ਇੱਦਾਂ ਦੀਆਂ ਖਬਰਾਂ ਰੋਜ਼ ਪੜ੍ਹ ਰਹੇ ਹਾਂ?
ਜਿਹੜੇ ਮਾਈਨਰ ਰੇਪ ਆ, ਜਿਹੜੇ ਬੱਚਿਆਂ ਦੇ ਨਾਲ ਬਲਾਤਕਾਰ ਦੀਆਂ ਘਟਨਾਵਾਂ ਨੇ, ਇਹ ਤਾਂ ਨਾ ਬਖਸ਼ਣਯੋਗ ਆ।
ਹੂੰ
ਇਹਦੇ ਵਿੱਚ ਤਾਂ ਮੈਨੂੰ ਇਹ ਲੱਗਦਾ ਵੀ ਕੋਈ ਗਰੀਬੀ ਨਹੀਂ, ਕੋਈ ਅਮੀਰੀ ਨਹੀਂ ਆ, ਕੋਈ ਕਿਸੇ ਤਰ੍ਹਾਂ ਦੀ ਕੋਈ ਗੁੰਜਾਇਸ਼ ਨਹੀਂ ਆ।
ਹੂੰ
ਇਹਦੇ ਵਿੱਚ ਤਾਂ ਅਪਰਾਧੀ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਰਹਿਮ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਬੱਚੇ ਜਿਹੜੇ ਨੇ ਫੁੱਲਾਂ ਵਰਗੇ ਹੁੰਦੇ, ਬੜੇ ਅਣਭੋਲ ਹੁੰਦੇ ਨੇ, ਉਹਨਾਂ ਨੂੰ ਦੀਨ ਦੁਨੀਆ ਦਾ ਕੁਛ ਨਹੀਂ ਪਤਾ ਹੁੰਦਾ।
ਹੂੰ ਹੂੰ ਹੂੰ
ਤੁਸੀਂ ਇਹ ਅਪਰਾਧੀ ਜਾਂ ਇੱਕ ਕੁੰਠਿਤ ਮਾਨਸਿਕਤਾ ਵਾਲੇ ਲੋਕ ਇਹਨਾਂ ਬੱਚਿਆਂ ਨੂੰ ਸਾਰੀ ਉਮਰ ਦੇ ਜ਼ਖਮ ਦੇ ਦਿੰਦੇ ਆ, ਉਹਨਾਂ ਨੂੰ ਸਾਰੀ ਉਮਰ ਦੇ ਲਈ ਤਹਿਸ ਨਹਿਸ ਕਰ ਦਿੰਦੇ, ਉਹਨੂੰ ਉਹ ਫੁੱਲਾਂ ਨੂੰ ਮਧੋਲ ਦਿੰਦੇ ਹੋ।
ਹੂੰ ਹੂੰ ਜੀ।
ਸੋ ਇਹਨਾਂ ਲੋਕ ਕਿਸੇ ਬੱਚੇ ਦਾ ਜੀਵਨ ਬਰਬਾਦ ਕਰ ਦਿੰਦੇ, ਤਾਂ ਇਹਨਾਂ ਲੋਕਾਂ ਦੇ ਪ੍ਰਤੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਰਹਿਮ ਦੀ ਗੁੰਜਾਇਸ਼ ਹੋਣੀ ਚਾਹੀਦੀ ਹੈ।
ਹੂੰ ਹੋਣੀ ਚਾਹੀਦੀ ਹੈ, ਬਿਲਕੁਲ।
ਸੋ ਜਿਹੜਾ ਅਗਵਾ ਵਾਲੀ ਘਟਨਾ ਆ, ਇਹਦੇ ਵਿੱਚ ਜਿਹੜਾ ਆ ਬੱਚੇ ਨੂੰ ਅਗਵਾ ਕੀਤਾ ਗਿਆ, ਹਾਲਾਂਕਿ ਉਹ ਪੈਸੇ ਦੇ ਲਾਲਚ ਦੇ ਵਿੱਚ ਕੀਤਾ ਗਿਆ, ਪਰ ਬੱਚੇ ਦੇ ਮਨ ਦੇ ਵਿੱਚ ਜਿਹੜੀ ਦਹਿਸ਼ਤ ਜਾਂ ਖੌਫ ਜਿਹੜਾ ਉਹ ਜ਼ਿੰਦਗੀ ਭਰ ਰਹਿਣਾ, ਉਹ ਉਹਦੇ ਮਨ ਚੋਂ ਕੱਢਿਆ ਨਹੀਂ ਜਾ ਸਕਦਾ।
ਹੂੰ ਹੂੰ ਉਹ ਜ਼ਿੰਦਗੀ ਭਰ ਰਹੇਗਾ। ਬਿਲਕੁਲ। ਹਾਲਾਂਕਿ ਮੈਂ ਸੋਚਦੀ ਹੁੰਨੀ ਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਭਵਕੀਰਤ ਜਿਹੜਾ ਬੱਚਾ ਆ, ਉਹਦੀ ਕਿਸਮਤ ਚੰਗੀ ਆ, 7 ਸਾਲਾ ਬੱਚਾ ਕਿ ਚਲੋ ਬਚ ਕੇ ਆਪਣੇ ਮਾਪੇ ਨੂੰ ਵਾਪਸ ਮਿਲ ਗਿਆ। ਪਰ ਜੇਕਰ ਇਹ ਕਾਰਵਾਈ ਨਾ ਹੋ ਸਕਦੀ, ਜਿਸ ਤਰ੍ਹਾਂ ਅਕਸਰ ਅਸੀਂ ਆਪਣੀ ਪੰਜਾਬ ਪੁਲਿਸ ਤੋਂ, ਮੈਂ ਮਾਫੀ ਚਾਹਾਂਗੀ, ਅਸੀਂ ਉਮੀਦ ਰੱਖਦੇ ਹਾਂ ਕਿ ਹੁੰਦਾ ਕੁਝ ਨਹੀਂ ਆ, ਬਹੁਤ ਮੁਸ਼ਕਿਲ ਆ ਕਿ ਇੱਕ ਬੱਚਾ ਅਗਵਾ ਹੋ ਜਾਏ ਤਾਂ ਵਾਪਸ ਮਿਲ ਜਾਏ। ਪਰ ਖੈਰ, ਇੱਥੇ ਬਹੁਤ ਚੰਗੀ ਗੱਲ ਸਾਨੂੰ ਲੱਗੀ ਕਿ ਵਾਪਸ ਆਇਆ, ਪਰ ਉਹਦੀ ਕਿਸਮਤ ਬੇਸ਼ੱਕ ਚੰਗੀ ਆ, ਪਰ ਜ਼ਿੰਦਗੀ ਭਰ ਦੇ ਲਈ ਕੀ ਉਹ ਇਸ ਹਾਦਸੇ ਨੂੰ ਭੁੱਲ ਸਕਦਾ ਹੈ?
ਪੁਲਿਸ ਬਿਲਕੁਲ
ਉਸਦੀ ਮਾਨਸਿਕ ਸਥਿਤੀ ਦੇ ਉੱਤੇ ਕੀ ਅਸਰ ਹੋਇਆ ਹੋਊਗਾ?
ਬਿਲਕੁਲ
ਦੂਜੀ ਗੱਲ ਇਹ ਹੈ ਕਿ ਜਦੋਂ ਸਾਡੇ ਘਰ ਦੇ ਵਿੱਚ ਕੋਈ ਆਉਣ ਜਾਣ ਵਾਲਾ, ਜਿਸ ਉੱਤੋਂ ਅਸੀਂ ਪੂਰਾ ਵਿਸ਼ਵਾਸ ਕਰਦੇ ਹਾਂ, ਸਾਨੂੰ ਇਹੀ ਨਹੀਂ ਪਤਾ ਕਿ ਉਹਦੇ ਢਿੱਡ ਦੇ ਅੰਦਰ ਚੱਲ ਕੀ ਰਿਹਾ ਆ, ਤੇ ਅਸੀਂ ਕਿਹਦੇ ਤੇ ਭਰੋਸਾ ਕਰਾਂਗੇ?
ਬਿਲਕੁਲ। ਮਤਲਬ ਜਿਹੜਾ ਭਰੋਸੇ ਦੀਆਂ ਤੰਦਾਂ ਨੇ ਉਹ ਪੂਰੀ ਤਰ੍ਹਾਂ ਤਾਰ-ਤਾਰ ਹੋ ਰਹੀਆਂ ਨੇ। ਤੇ ਇਹ ਜਿਹੜੇ ਇਹ ਬੱਚੇ ਨੇ ਜਾਂ ਜਿਹੜੇ ਪਰਿਵਾਰ ਨੇ, ਜੇ ਉਹ ਸਮਾਜ ਦੇ ਵਿੱਚ ਜਿਹੜੀ ਇੱਕ ਵਿਸ਼ਵਾਸ ਦਾ ਤਾਣਾ ਬਾਣਾ ਸੀ, ਉਹ ਖਿੰਡਰ ਪੁੰਡਰ ਪੂਰੀ ਤਰ੍ਹਾਂ ਰਿਹਾ।
ਹੂੰ ਹੂੰ
ਹਾਲਾਂਕਿ ਜਿਹੜੀ ਪੰਜਾਬੀ ਜਨ ਮਾਨਸ ਆ ਉਹ ਇੱਦਾਂ ਦਾ ਨਹੀਂ ਆ, ਪਰ ਹੁਣ ਹਾਲਾਤ ਇੰਨੇ ਉਲਟ ਹੋ ਚੁੱਕੇ ਨੇ ਜਿਹਦੇ ਵਿੱਚ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਦਿਨ ਪ੍ਰਤੀ ਦਿਨ ਵੱਧ ਰਹੀਆਂ ਨੇ।
ਹੂੰ ਹੂੰ ਹੂੰ
ਪੰਜਾਬ 'ਚ ਅਪਰਾਧ ਵੱਧ ਰਿਹਾ ਆ, ਅਪਰਾਧੀ ਵੱਧ ਰਹੇ ਨੇ, ਨਸ਼ੇ ਵੱਧ ਰਹੇ ਨੇ।
ਹੂੰ
ਹਾਲਾਂਕਿ ਨਸ਼ੇ ਤਾਂ ਪਹਿਲਾਂ ਵੀ ਹੁੰਦੇ ਸੀ, ਮਤਲਬ ਸਾਡੇ ਪਿੰਡਾਂ 'ਚ ਅਫੀਮ, ਭੁੱਕੀ, ਪੋਸਤ ਇਹ ਸਾਰਾ ਕੁਝ ਚੱਲਦਾ ਹੁੰਦਾ ਸੀਗਾ, ਪਰ ਹੁਣ ਜਿਹੜੇ ਸਿੰਥੈਟਿਕ ਨਸ਼ੇ ਨੇ ਇਹਨਾਂ ਨੇ ਲੋਕਾਂ ਦੀ ਬੁੱਧੀ ਭ੍ਰਸ਼ਟ ਕਰਤੀ ਹੈ।
ਹੂੰ ਚੱਲਦਾ ਸੀ।
ਜਿਹਨੂੰ ਕਹਿ ਲਓ ਕਿ ਉਹ ਬੁੱਧੀ ਇੱਦਾਂ ਦੀ ਭ੍ਰਸ਼ਟ ਹੋਈ ਆ ਕਿ ਪੰਜਾਬ ਤਾਬਿਆ ਹੀ ਨਹੀਂ ਆ ਰਿਹਾ।
ਹੂੰ ਹੂੰ
ਪੰਜਾਬ ਨੂੰ ਮੈਨੂੰ ਤਾਂ ਕਈ ਵਾਰ ਇਹ ਲੱਗਦਾ ਹੁੰਦਾ ਵੀ ਇਹ ਕਿਸੇ ਗਿਣੀ ਮੱਥੀ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ।
ਹੂੰ
ਸੋ ਇਹ ਜਿਹੜਾ ਨਸ਼ਿਆਂ ਦਾ ਮੱਕੜ ਜਾਲ ਹੈ, ਇਹਦੀ ਵੀ ਭੂਮਿਕਾ ਹੈਗੀ ਆ।
ਤਾਂ ਵਿਸ਼ਵਾਸ ਦੀਆਂ ਤੰਦਾਂ ਤਾਂ ਕਮਜ਼ੋਰ ਹੋਣੀਆਂ ਹੀ ਹੋਣੀਆਂ।
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਪੰਜਾਬ ਸਰਕਾਰ ਦਾ ਇਸ ਮਾਮਲੇ ਤੋਂ ਬਾਅਦ ਇਹ ਕਹਿਣਾ ਹੈ ਕਿ ਜੇਕਰ ਕਦੇ ਵੀ ਕੋਈ ਇਹੋ ਜਿਹੀ ਅੱਗੇ ਤੋਂ ਕੋਈ ਕਾਰਵਾਈ ਹੁੰਦੀ, ਅਪਰਾਧ ਹੁੰਦਾ, ਤਾਂ ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਬੜਾ ਹੀ ਸਖਤ ਰੁਖ ਜਿਹੜਾ ਪੰਜਾਬ ਸਰਕਾਰ ਨੇ ਅਪਣਾਇਆ। ਅਗਲੀ ਖਬਰ ਦੇ ਵੱਲ ਚੱਲਦੇ ਹਾਂ ਹੁਣ। ਅਰੁਣਦੀਪ ਜੀ, ਕੈਨੇਡਾ ਨੂੰ ਮਿਲ ਗਿਆ ਨਵਾਂ ਪ੍ਰਧਾਨ ਮੰਤਰੀ, ਕੀ ਕਹਿੰਦੇ ਹੋ?
ਬਿਲਕੁਲ, ਕੈਨੇਡਾ ਨੂੰ ਨਵੇਂ ਪ੍ਰਧਾਨ ਮੰਤਰੀ ਮਿਲ ਗਏ ਨੇ, ਜਸਟਿਨ ਟਰੂਡੋ ਹੋਰੀ। 9 ਸਾਲ ਮੁਲਕ ਨੂੰ ਸੇਵਾਵਾਂ ਦੇ ਕੇ ਰੁਖਸਤ ਹੋ ਚੁੱਕੇ ਨੇ। ਉਹਨਾਂ ਦੀ ਪਾਰਟੀ ਲਿਬਰਲ ਪਾਰਟੀ ਜਿਹੜੀ ਸੀ, ਉਹਦੇ ਵਿੱਚ ਪਾਰਟੀ ਨੇ ਹੁਣ ਜਿਹੜਾ ਆਪਣਾ ਨੇਤਾ ਚੁਣ ਲਿਆ ਆ ਮਾਰਕ ਕਰਨੀ ਹੋਰਾਂ ਨੂੰ, ਤੇ ਉਹ ਮੁਲਕ ਦੇ ਪ੍ਰਧਾਨ ਮੰਤਰੀ ਬਣ ਗਏ ਨੇ। ਤੇ ਇਹਦੇ ਵਿੱਚ ਇੱਕ ਮੰਨਿਆ ਜਾ ਰਿਹਾ ਵੀ ਕੁਛ ਕੈਨੇਡਾ ਦੇ ਜਿਹੜੀਆਂ ਕੁਛ ਹਾਲਾਤ ਨੇ ਪਹਿਲਾਂ ਨਾਲੋਂ ਬਿਹਤਰ ਹੋਣਗੇ। ਹਾਲਾਂਕਿ ਉਮੀਦ ਕੀਤੀ ਜਾ ਰਹੀ ਹੈ, ਲੋਕਾਂ ਨੂੰ ਵੀ ਥੋੜ੍ਹਾ ਜਿਹਾ ਹੈਗਾ, ਕਿਉਂਕਿ ਟਰੂਡੋ ਹੋਰਾਂ ਦਾ ਜਿਹੜਾ ਰੁਖ ਸੀਗਾ ਕੁਛ ਮਸਲਿਆਂ ਨੂੰ ਲੈ ਕੇ, ਉਹ ਕੋਈ ਬਹੁਤਾ ਦਰੁਸਤ ਨਹੀਂ ਸੀ ਮੰਨਿਆ ਜਾ ਰਿਹਾ, ਜਿਹਨੂੰ ਲੈ ਕੇ ਨਾ ਸਿਰਫ ਉੱਥੇ ਦੇ ਮੂਲ ਨਿਵਾਸੀ ਬਲਕਿ ਜਿਹੜੇ ਇਮੀਗ੍ਰੈਂਟ ਸੀ ਉਹ ਵੀ ਬਹੁਤ ਤੰਗ ਸੀਗੇ, ਦੁਖੀ ਸੀਗੇ।
ਉਮੀਦ ਕੀਤੀ ਜਾ ਸਕਦੀ ਹੈ,
ਸੋ ਇਸ ਕਰਕੇ ਹੁਣ ਮਾਰਕ ਕਰਨੀ ਹੋਰਾਂ ਤੋਂ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਨੇ। ਖਾਸ ਤੌਰ ਤੇ ਦੋ ਵੱਡੇ ਮਸਲੇ ਨੇ ਇਹ, ਉਹਦੇ ਵਿੱਚ ਇੱਕ ਤਾਂ ਜਿਹੜਾ ਟੈਰਿਫ ਵਾਰ ਆ ਜਿਹੜੀ ਅਮਰੀਕਾ ਨੇ ਕੈਨੇਡਾ ਤੇ ਇੰਪੋਜ਼ ਕੀਤੀ ਆ ਕਿ ਅਸੀਂ ਤੁਹਾਡੇ ਜਿਹੜੇ ਉਤਪਾਦ ਆ ਉਹਨਾਂ ਤੇ 25% ਜਿਹੜਾ ਆ ਟੈਕਸ ਲਾਵਾਂਗੇ, ਤੇ ਮਾਰਕ ਕਰਨੀ ਹੋਰਾਂ ਨੇ ਹੁਣ ਉਹਦਾ ਤਿੱਖਾ ਜਵਾਬ ਜਿਹੜਾ ਉਹ ਟਰੰਪ ਹੋਰਾਂ ਨੂੰ ਦੇ ਰਿਹਾ ਵੀ ਅਸੀਂ ਵੀ ਤੁਹਾਨੂੰ ਜਿਹੜਾ ਉਹਨਾਂ ਨੇ ਅਮਰੀਕਾ ਨੂੰ ਸਿੱਧੇ ਸਿੱਧੇ ਰੂਪ 'ਚ ਕਿਹਾ, ਜੇ ਤੁਸੀਂ ਸਾਡੇ ਨਾਲ ਇੱਦਾਂ ਚੱਲੋਗੇ ਅਸੀਂ ਵੀ ਤੁਹਾਨੂੰ ਬੰਦੇ ਦੇ ਪੁੱਤ ਬਣਾਵਾਂਗੇ।
ਤੁਹਾਡੀ ਨਾ ਇਸ ਗੱਲ ਤੇ ਇੱਕ ਖਿਆਲ ਆ ਗਿਆ ਮੇਰੇ ਦਿਮਾਗ ਦੇ ਵਿੱਚ ਕਿ ਦੁਨੀਆ ਦੇ ਵਿੱਚ ਥੋੜ੍ਹੇ ਸਮਾਂ ਪਹਿਲਾਂ ਇੱਕ ਚਰਚਾ ਛਿੜੀ ਸੀਗੀ ਕਿ ਸ਼ਾਇਦ ਵਰਲਡ ਵਾਰ 3 ਹੋਊਗੀ, ਮੁਲਕਾਂ ਦੀ ਆਪਸ 'ਚ ਜਿਹੜੇ ਆ ਜੰਗ ਸ਼ੁਰੂ ਹੋਊਗੀ।
ਉਹ ਜਿਵੇਂ ਟਰੰਪ ਜਿਵੇਂ
ਪਰ ਮੈਨੂੰ ਲੱਗਦਾ ਹੈ ਕਿ ਜਿਹੜੀ ਜੰਗ ਆ ਨਾ, ਉਹ ਹੁਣ ਜਿਹੜੇ ਹਵਾਈ ਫਾਇਰ ਜਿਹੜੇ ਹੁੰਦੇ ਨੇ ਜਾਂ ਜਿਹੜੇ ਬਾਰੂਦ ਅਸੀਂ ਸੁੱਟਦੇ ਆ, ਉਹ ਵਾਲੀ ਜੰਗ ਨਹੀਂ ਹੈਗੀ। ਜੰਗ ਚੱਲੂਗੀ ਜਾਂ ਟੈਕਸਾਂ ਦੀ ਚੱਲੂਗੀ, ਟ੍ਰੇਡ ਵਾਰ ਚੱਲੂਗੀ,
ਟ੍ਰੇਡ ਵਾਰ, ਵਪਾਰਕ ਜੰਗ ਚੱਲੂਗੀ। ਤੇ ਉਹਦੇ ਵਿੱਚ ਜਿਵੇਂ ਇਹਨਾਂ ਨੇ ਵੀ ਪੁੱਠਾ ਹੀ ਜਵਾਬ ਦਿੱਤਾ ਕਰਨੀ ਹੋਰਾਂ ਨੇ ਟਰੰਪ ਹੋਰਾਂ ਨੂੰ ਕਿ ਅਸੀਂ ਤੁਹਾਨੂੰ ਵੀ ਇਹ ਬੰਦੇ ਦੇ ਪੁੱਤ ਬਣਾਵਾਂਗੇ ਜੇ ਤੁਸੀਂ ਸਾਨੂੰ ਕਰੋਗੇ, ਕਿਉਂਕਿ ਵੱਡਾ ਸਹਿਯੋਗੀ ਰਿਹਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਕੈਨੇਡਾ ਅਮਰੀਕਾ ਦਾ, ਕਿਉਂਕਿ ਇਹਨਾਂ ਦੀ ਨਾਟੋ ਦੇ ਵਿੱਚ ਜਿਹੜੀਆਂ ਵੀ ਮੁਹਿੰਮਾਂ ਰਹੀਆਂ ਨੇ ਕੈਨੇਡਾ ਨੇ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਇਹ ਟ੍ਰੇਡ ਵਾਰ ਦਾ ਉਹ ਵੀ ਇੱਕ ਪਾਰਟ ਬਣ ਰਿਹਾ। ਪਰ ਕਰਨੀ ਹੋਰਾਂ ਦੇ ਆਉਣ ਦੇ ਨਾਲ ਇੱਕ ਗੱਲ ਜਿਹੜੀ ਲੱਗ ਰਹੀ ਆ, ਉਹ ਇਹ ਲੱਗ ਰਹੀ ਆ ਵੀ ਦੁਨੀਆ ਦੇ ਜਿਹੜੇ ਬਾਕੀ ਬਾਜ਼ਾਰ ਨੇ, ਉਹ ਚਾਹੇ ਭਾਰਤ ਆ, ਚਾਹੇ ਯੂਰਪੀ ਬਾਜ਼ਾਰ ਨੇ ਤੇ ਚਾਹੇ ਅਫਰੀਕਾ ਦੇ ਬਾਜ਼ਾਰ ਨੇ, ਉਧਰ ਨੂੰ ਕੈਨੇਡਾ ਰੁਖ ਕਰੂਗਾ। ਕੈਨੇਡਾ ਦੇ ਲਈ ਇਹ ਬਹੁਤ ਵੱਡਾ ਸਬਕ ਆ, ਉਹ ਆਪਣੇ ਲੰਬੇ ਸਮੇਂ ਦੇ ਜਿਹੜੇ ਸਹਿਯੋਗੀ ਆ ਉਹਨਾਂ ਨੂੰ ਬਦਲਣ ਤੇ ਵਿਚਾਰ ਕਰੂਗਾ। ਜਿਵੇਂ ਭਾਰਤ ਦੇ ਨਾਲ ਟਰੂਡੋ ਦੌਰ ਦੇ ਵਿੱਚ ਸਬੰਧ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ ਕੈਨੇਡਾ ਦੇ, ਭਾਰਤ ਦੇ ਨਾਲ, ਕੈਨੇਡਾ ਦੇ, ਉਹਦੇ ਵਿੱਚ ਜਿਹੜੇ ਸੰਬੰਧ ਖਰਾਬ ਹੋਇਆ, ਇਹਨਾਂ ਦੇ ਆਉਣ ਤੋਂ ਬਾਅਦ ਇਹ ਲੱਗ ਰਿਹਾ ਵੀ ਭਾਰਤ ਦੇ ਨਾਲ ਕੁਝ ਸੰਬੰਧ ਜਿਹੜੇ ਨੇ ਸੁਖਾਵੇਂ ਹੋਣਗੇ, ਜਿਹੜੇ ਕੂਟਨੀਤਿਕ ਸੰਬੰਧ ਨੇ, ਡਿਪਲੋਮੈਟਿਕ ਰਿਲੇਸ਼ਨਸ ਨੇ, ਉਹ ਅੱਗੇ ਨਾਲੋਂ ਬਿਹਤਰ ਹੋਣਗੇ ਤੇ ਜਿਹੜਾ ਵਪਾਰਕ ਜਿਹੜਾ ਮਾਹੌਲ ਆ ਪਹਿਲਾਂ ਨਾਲੋਂ ਸੁਖਦ ਹੋਊਗਾ।
ਭਾਰਤ ਦੇ ਤੇ ਕੈਨੇਡਾ ਦੇ। ਜੀ।
ਕਿਉਂਕਿ ਖਾਲਿਸਤਾਨੀਆਂ ਨੂੰ ਲੈ ਕੇ ਜਾਂ ਜਿਹੜੇ ਐਂਟੀ ਪੀਪਲ ਐਕਟੀਵਿਟੀਆਂ ਜਾਂ ਐਂਟੀ ਇੰਡੀਅਨ ਐਕਟੀਵਿਟੀਜ਼ ਜਿਹੜੀਆਂ ਕੈਨੇਡਾ 'ਚ ਹੁੰਦੀਆਂ ਸੀ, ਉਹਨੂੰ ਲੈ ਕੇ ਕੁਛ ਥੋੜ੍ਹੀ ਜਿਹੀ ਠੱਲ ਪਊਗੀ।
ਹੂੰ
ਤੇ ਸੋ ਇਸ ਕਰਕੇ ਭਾਰਤ ਦੇ ਨਾਲ ਸੰਬੰਧਾਂ ਦਾ ਥੋੜ੍ਹਾ ਜਿਹਾ ਇੱਕ ਬਿਹਤਰ ਦੌਰ ਆਊਗਾ, ਇਹ ਮੰਨਿਆ ਜਾ ਰਿਹਾ ਤੇ ਉਮੀਦ ਕੀਤੀ ਜਾ ਰਹੀ ਆ।
ਹੂੰ ਹੂੰ ਉਮੀਦ ਕੀਤੀ ਜਾ ਸਕਦੀ ਆ। ਹੂੰ
ਬਾਕੀ ਅਕਤੂਬਰ ਦੇ ਵਿੱਚ ਫੈਡਰਲ ਚੋਣਾਂ ਨੇ, ਉਹਦੇ ਵਿੱਚ ਲਿਬਰਲ ਪਾਰਟੀ, NDP ਤੇ ਕੰਜ਼ਰਵੇਟਿਵਸ ਦੇ ਵਿੱਚ ਤਿੱਖਾ ਮੁਕਾਬਲਾ ਆ।
ਹੂੰ
ਉਹਦੇ ਵਿੱਚੋਂ ਕੌਣ ਅੱਗੇ ਜਾਊਗਾ ਇਹ ਤਾਂ ਅਕਤੂਬਰ ਦੀਆਂ ਫੈਡਰਲ ਚੋਣਾਂ ਤੋਂ ਬਾਅਦ ਪਤਾ ਲੱਗੂਗਾ।
ਹੂੰ ਹੂੰ
ਪਰ ਹਾਲ ਫਿਲਹਾਲ ਜਿਹੜੇ ਆ 4-5 ਮਹੀਨੇ ਹੈਗੇ ਆ, ਇਹਦੇ ਵਿੱਚ ਮਾਰਕ ਕਾਰਨੀ ਹੋਰੀ ਕੀ ਕਦਮ ਚੁੱਕਦੇ ਨੇ, ਉਹਦੇ ਤੇ ਇਹ ਸਾਰਾ ਨਿਰਭਰ ਕਰੂਗਾ ਕਿ ਕੈਨੇਡਾ
ਜੀ। ਹੂੰ ਕਿਸ ਤਰਫ ਜਾ ਰਿਹਾ ਆ।
ਕਿਸ ਤਰਫ ਜਾ ਰਿਹਾ। ਜੀ ਬਿਲਕੁਲ,
ਜੀ, ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ, ਪੰਜਾਬ ਵੱਲ ਹੁਣ ਝਾਤੀ ਮਾਰਦੇ ਹਾਂ। ਅੱਗੇ ਆਮ ਆਦਮੀ ਪਾਰਟੀ ਦੇ ਉੱਤੇ ਅਸੀਂ ਅਕਸਰ ਦੋਸ਼ ਲਗਾਉਂਦੇ ਹੁੰਦੇ ਸੀ ਕਿ ਜਦੋਂ ਵੀ ਕੇਜਰੀਵਾਲ ਸਾਹਿਬ ਹੋਣਾਂ ਨੇ ਮੀਟਿੰਗ ਕਰਨੀ ਹੁੰਦੀ ਹੈ ਤੇ ਉਹ ਆਪਣੇ 92 ਦੇ 92 ਵਿਧਾਇਕ ਜਿਹੜੇ ਨੇ ਉਹ ਦਿੱਲੀ ਬੁਲਾ ਲੈਂਦੇ ਨੇ।
ਜੀ ਬਿਲਕੁਲ,
ਇਸ ਮਾਮਲੇ ਦੇ ਉੱਤੇ ਬੜੀ ਚਰਚਾ ਹੁੰਦੀ ਰਹੀ, ਵਿਰੋਧੀਆਂ ਦੇ ਵੱਲੋਂ ਵੀ ਕਿਹਾ ਜਾਂਦਾ ਸੀਗਾ ਕਿ ਭਾਈ 92 ਨੂੰ ਕਿਉਂ ਬੁਲਾਉਂਦੇ ਹੋ, ਤੁਸੀਂ ਇਕੱਲੇ ਹੀ ਆ ਜਾਇਆ ਕਰੋ। ਤੇ ਅਕਸਰ ਇਹ ਵੀ ਸੁਣਨ ਚ ਆਇਆ ਸੀ ਕਿ ਇਹਨਾਂ ਦੀਆਂ ਮੀਟਿੰਗਸ ਵਿੱਚ ਹੁੰਦਾ ਕੁਛ ਨਹੀਂ ਸੀ, ਸਿਰਫ ਕੇਜਰੀਵਾਲ ਸਾਹਿਬ ਜਿਹੜਾ ਆਪਣਾ ਭਾਸ਼ਣ ਦੇ ਕੇ ਕਹਿ ਦਿੰਦੇ ਸੀ ਜਾਓ ਹੁਣ, ਹੈਨਾ।
ਜੀ ਬਿਲਕੁਲ, ਬਿਲਕੁਲ,
ਤੇ ਜੇ ਤੁਸੀਂ ਇੰਨੀ ਕੁ ਗੱਲ ਕਰਨੀ ਤੇ ਜ਼ੂਮ ਤੇ ਵੀ ਕਰ ਸਕਦੇ ਹੋ, ਹਨਾ, ਜਾਂ ਆਪਣਾ ਇੱਕ ਵੀਡੀਓ ਦਾ ਮੈਸੇਜ ਬਣਾ ਕੇ ਵੀ ਭੇਜ ਸਕਦੇ ਹੋ। ਫਿਰ ਜਦੋਂ ਵੀ ਕੋਈ ਚੋਣਾਂ ਹੋਈਆਂ, ਚਲੋ ਹਿਮਾਚਲ, ਚਲੋ ਇੱਧਰ ਤੇ ਚਲੋ ਉੱਧਰ, ਸੋ ਇਸ ਕਰਕੇ ਜਿਹੜੇ ਨੇ ਪੰਜਾਬ ਦੇ ਜਿਹੜੇ ਲੀਡਰ ਨੇ ਉਹ ਬਹੁਤਾ ਪੰਜਾਬ ਨੂੰ ਸਮਾਂ ਨਹੀਂ ਦੇ ਸਕੇ।
ਜੀ ਬਿਲਕੁਲ,
ਪਰ ਹੁਣ ਰਹਿੰਦੀ ਖੁੰਦੀ ਜਿਹੜੀ ਕਸਰ ਆ ਉਹ ਮੈਨੂੰ ਲੱਗਦਾ ਅਰੁਣਦੀਪ ਜੀ ਕਾਂਗਰਸੀਆਂ ਨੇ ਵੀ ਪੂਰੀ ਕਰਨੀ ਸ਼ੁਰੂ ਕਰ ਦਿੱਤੀ ਆ।
ਜੀ ਜੀ।
ਇਹਨਾਂ ਦੇ ਇੰਚਾਰਜ ਭੂਪੇਸ਼ ਬਘੇਲ ਹੋਣਾਂ ਨੇ ਦਿੱਲੀ ਦੇ ਵਿੱਚ ਬੁਲਾ ਕੇ ਮੀਟਿੰਗ ਕੀਤੀ, ਕਹਿੰਦੇ ਰਾਜਨੀਤਿਕ ਸਰਗਰਮੀਆਂ ਦੇ ਉੱਤੇ ਮੀਟਿੰਗ ਹੋਈ ਆ। ਤਾਂ ਸੋ 30-35 ਦੇ ਲਗਭਗ ਜਿਹੜੇ ਨੇ ਆਪਣੇ ਲੀਡਰ ਜਿਹੜੇ ਕਾਂਗਰਸ ਦੇ ਨੇ ਉਹ ਉੱਥੇ ਗਏ। ਕੀ ਕਹਿੰਦੇ ਹੋ, ਕੀ ਹੋਇਆ ਮੀਟਿੰਗ ਦੇ ਵਿੱਚ?
ਅਸਲ ਦੇ ਵਿੱਚ ਦਿੱਲੀ ਦੇ ਵਿੱਚ ਮੀਟਿੰਗ ਸੱਦਣ ਦਾ ਇੱਕ ਖਾਸ ਕਾਰਨ ਸੀਗਾ।
ਜੀ।
ਪਾਰਲੀਮਾਨੀ ਅਫੇਅਰਸ ਕਮੇਟੀ ਦੀ ਜਿਹੜੀ ਮੀਟਿੰਗ ਸੀ, PAC ਜਿਹਨੂੰ ਕਹਿੰਦੇ ਆ, ਰਾਜਨੀਤਿਕ ਮਾਮਲਿਆਂ ਦੀ ਜਿਹੜੀ ਕਮੇਟੀ ਆ, ਉਹਦੀ ਮੀਟਿੰਗ ਦਿੱਲੀ ਪਾਰਟੀ ਹੈੱਡਕੁਆਟਰ 'ਤੇ ਬੁਲਾਈ ਗਈ ਸੀ। ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਜਿਹੜੇ ਲੀਡਰ ਸੀਗੇ ਸਾਰੇ ਬੁਲਾਏ ਗਏ।
ਹੂੰ
ਪੰਜਾਬ ਕਾਂਗਰਸ ਦੇ ਵਿੱਚ ਪਾਰਟੀ ਦੇ ਅੰਦਰ ਕਾਫੀ ਘਚੋਲਾ ਆ।
ਹੂੰ
ਜਿਵੇਂ ਪਿਛਲੇ ਦਿਨੀ ਰਾਹੁਲ ਗਾਂਧੀ ਨੇ ਇੱਕ ਬਿਆਨ ਦਿੱਤਾ ਸੀ ਜਿਹਦੇ ਇੱਕ ਬਹੁਤ ਵੱਡੇ ਸਿਆਸੀ ਮਾਇਨੇ ਆ।
ਹੂੰ
ਉਹ ਇਹ ਹੈਗੇ ਆ ਕਿ ਉਹਨਾਂ ਨੇ ਕਿਹਾ ਸੀ ਗੁਜਰਾਤ ਕਾਂਗਰਸ ਦੇ ਵਿੱਚ 30% ਜਿਹੜੇ ਸਾਡੇ ਲੀਡਰ ਨੇ ਉਹ ਭਾਜਪਾ ਦੇ ਨਾਲ ਮਿਲੇ ਹੋਏ ਨੇ, ਜਿਹੜੇ ਪਾਰਟੀ ਨੂੰ ਕਮਜ਼ੋਰ ਕਰ ਰਹੇ ਨੇ, ਅੰਦਰ ਘੁਣ ਵਾਂਗੂ ਖਾ ਰਹੇ ਨੇ।
ਅੱਛਾ, ਅੰਦਰ ਖਾਤੇ ਘੁਣ ਵਾਂਗੂ ਖਾ ਰਹੇ ਨੇ। ਹੂੰ
ਸੋ ਪੰਜਾਬ ਬਾਰੇ ਵੀ ਇਹੀ ਖਦਸ਼ੇ ਪ੍ਰਗਟਾਏ ਜਾ ਰਹੇ ਸੀਗੇ ਵੀ ਪੰਜਾਬ ਦੇ ਵਿੱਚ ਵੀ ਬਹੁਤ ਸਾਰੀ ਲੀਡਰਸ਼ਿਪ ਜਿਹੜੀ ਆ ਉਹਦੇ ਵਿੱਚ ਕਾਂਗਰਸ ਨੂੰ ਛੱਡ ਕੇ ਭਾਜਪਾ ਦੀ ਭਾਸ਼ਾ ਬੋਲੀ ਜਾ ਰਹੀ ਆ।
ਹੂੰ ਹੂੰ ਹੂੰ
ਬਹੁਤ ਸਾਰੇ ਲੋਕ ਜਿਹੜੇ ਆ ਭਾਜਪਾ ਦੇ ਨਾਲ ਅੰਦਰ ਖਾਤੇ ਮਿਲੇ ਹੋਏ ਨੇ। ਸੋ ਇਸ ਕਰਕੇ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਨ ਦੀ ਬਜਾਏ ਪਾਰਟੀ ਹੈੱਡਕੁਆਟਰ ਤੇ ਮੀਟਿੰਗ ਬੁਲਾਈ ਗਈ, ਜਿਹਦੀ ਮੋਨੀਟਰਿੰਗ ਜਿਹੜੀ ਆ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਖੜਗੇ ਸਾਹਿਬ, ਉਹਨਾਂ ਨੇ ਕੀਤੀ ਤੇ ਬਾਕੀ ਲੀਡਰਸ਼ਿਪ ਨੇ ਉਸ ਮੀਟਿੰਗ ਦੀ ਮੋਨੀਟਰਿੰਗ ਕੀਤੀ ਆ।
ਹੂੰ ਹੂੰ ਜੀ, ਹੂੰ
ਇਹਦੇ ਵਿੱਚ ਕੁਝ ਮੁੱਦੇ ਜਿਹੜੇ ਆ ਪੰਜਾਬ ਤੇ ਫੋਕਸ ਇਸ ਕਰਕੇ ਵੀ ਵੱਧ ਆ, 2 ਸਾਲ ਬਾਅਦ ਪੰਜਾਬ 'ਚ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹ ਸੰਭਾਵਨਾਵਾਂ ਨੇ ਕਾਂਗਰਸ ਨੂੰ ਲੱਗਦੀਆਂ ਨੇ ਕਿ ਵੀ ਅਸੀਂ ਪੰਜਾਬ ਦੀ ਸੱਤਾ ਜਿਹੜੀ ਆ ਸੰਭਾਲ ਸਕਦੇ ਹਾਂ, ਕਿਉਂਕਿ ਲੋਕ ਜਿਵੇਂ ਜੋ ਦਿੱਲੀ ਦੇ ਵਿੱਚ ਹੋਇਆ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬਾਹਰ ਦਾ ਰਸਤਾ ਦਿਖਾਤਾ।
ਹੂੰ ਹੂੰ ਕਿ ਸਾਡੀ ਵਾਰੀ ਆ ਜੂਗੀ। ਹੂੰ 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 ਬਿਲਕੁਲ। ਹੂੰ
ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਥਿਤੀ ਖਸਤਾ ਆ ਤੇ ਭਾਜਪਾ ਦੇ ਹਾਲੇ ਹਾਲਾਤ ਨਹੀਂ ਹੈਗੇ।
ਹੂੰ ਹਾਲਾਤ ਨਹੀਂ ਹੈਗੇ।
ਸੋ ਲੋਕ ਐਂਟੀ ਇਨਕੰਬੈਂਸੀ ਦੇ ਤਹਿਤ ਇਸ ਸਰਕਾਰ ਤੋਂ ਦੁਖੀ ਹੋ ਕੇ ਕਾਂਗਰਸ ਨੂੰ ਵਾਰੀ ਦੇ ਦੇਣਗੇ।
ਹੂੰ ਵਾਰੀ ਦੇ ਦੇਣਗੇ। ਅਸਲ ਦੇ ਵਿੱਚ ਜਿਹੜੀ 22 ਦੇ ਵਿੱਚ ਵੀ ਝਾੜੂ ਪਾਰਟੀ ਨੂੰ ਵਾਰੀ ਮਿਲੀ ਸੀਗੀ ਨਾ, ਉਹ ਹਾਲਾਂਕਿ ਪਾਰਟੀ ਜ਼ਰੂਰ ਆਪਣੇ ਛਾਤੀ ਤੇ ਤਣ ਕੇ ਕਹਿ ਦਿੰਦੀ ਹੈ ਵੀ ਭਾਈ ਅਸੀਂ 92 ਵਿਧਾਇਕ ਸਾਡੇ ਜਿੱਤ ਗਏ ਸੀ। ਅਸਲ ਦੇ ਵਿੱਚ ਲੋਕਾਂ ਨੇ ਪਾਰਟੀ ਨੂੰ ਨਹੀਂ ਸੀ ਜਿਤਾਇਆ, ਲੋਕਾਂ ਨੇ ਜਿਹੜੀਆਂ ਪਿਛਲੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ ਨੂੰ ਹਰਾਇਆ ਸੀ।
ਬਿਲਕੁਲ ਸਹੀ ਕਹਿ ਰਹੇ ਹੋ, ਪਿਛਲੀਆਂ ਪਾਰਟੀਆਂ ਨੂੰ ਹਰਾਇਆ ਸੀ। ਸੋ ਜਿਹੜੇ 27 ਦੇ ਵਿੱਚ ਸੰਭਾਵਨਾਵਾਂ ਵੀ ਇਹ ਇੱਦਾਂ ਦੀਆਂ ਹੀ ਕੁਛ ਲੱਗ ਰਹੀਆਂ ਨੇ। ਸੋ ਕਾਂਗਰਸ ਇਹਨੂੰ ਇੱਕ ਮੌਕੇ ਦੇ ਰੂਪ 'ਚ ਦੇਖ ਰਹੀ ਹੈ। ਇਸ ਕਰਕੇ ਅੱਗੇ ਕਾਂਗਰਸ ਦਾ ਇੱਕ ਹਾਲ ਹੁੰਦਾ ਸੀ ਵੀ ਜਦੋਂ ਮੌਕਾ ਆਉਂਦਾ ਸੀ ਐਨ ਮੌਕੇ 'ਤੇ ਤਿਆਰੀ ਸ਼ੁਰੂ ਕਰਦੀ ਸੀ, ਵੀ ਵਿਆਹ ਧਰ ਲਿਆ ਜਾਂਦਾ ਸੀ ਤੇ ਕਾਂਗਰਸ ਤਿਆਰੀ ਕਰਦੀ ਸੀ।
ਹੂੰ ਵਿਹੜੇ ਆਈ ਜੰਜ ਤੇ ਵਿੰਨੋ ਕੁੜੀ ਦੇ ਕੰਨ।
ਇਹ ਵਾਲਾ ਹਾਲ ਕਾਂਗਰਸ ਦਾ ਜ਼ਿਆਦਾ ਲੰਬਾ ਸਮਾਂ ਰਿਹਾ। ਐਤਕੀ ਪਹਿਲੀ ਵਾਰ ਆ ਕਿ ਕਾਂਗਰਸ ਨੇ ਬਹੁਤ ਪਹਿਲਾਂ ਤੋਂ ਹੀ ਤਿਆਰੀ ਆਰੰਭਤੀ ਆ ਤੇ ਉਸ ਤਿਆਰੀ ਦੇ ਤਹਿਤ ਇਸ ਮੀਟਿੰਗ ਨੂੰ ਲਿਆ ਜਾ ਰਿਹਾ ਤੇ ਪੁਣ ਛਾਣ ਕੀਤੀ ਜਾ ਰਹੀ ਆ ਵੀ ਕੌਣ ਕਿੱਥੇ ਖੜਾ, ਕੌਣ ਕਿੱਥੇ ਨਹੀਂ ਖੜਾ।
ਹੂੰ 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 ਹੂੰ
ਸੋ ਇਸ ਮੀਟਿੰਗ ਦੇ ਇੱਕ ਡੂੰਘੇ ਅਰਥ ਨੇ ਤੇ ਸਿਆਸੀ ਮਾਹਰ ਇਹਨੂੰ 2027 ਦੇ ਸੰਦਰਭ ਦੇ ਵਿੱਚ ਦੇਖ ਰਹੇ ਨੇ। ਹਾਲਾਂਕਿ ਮੀਟਿੰਗ ਦੇ ਵਿੱਚ ਬਹੁਤ ਸਾਰੇ ਮਸਲੇ ਵਿਚਾਰੇ ਗਏ, ਟਕਸਾਲੀ ਵਰਸਿਸ ਬਾਹਰੋਂ ਆਏ ਹੋਏ ਲੀਡਰਾਂ ਦਾ ਤੇ ਭ੍ਰਸ਼ਟਾਚਾਰ ਦਾ, ਪਰਫਾਰਮੈਂਸ ਦਾ, ਇਹ ਸਾਰੇ ਨੁਕਤੇ ਉੱਭਰੇ ਨੇ।
ਹੂੰ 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 ਹੂੰ
ਪਰ ਜਿਹੜੇ ਬਾਹਰ ਬਿਆਨ ਆਏ, ਇਹੀ ਆਇਆ ਵੀ ਝਾੜੂ ਪਾਰਟੀ ਤੋਂ ਲੋਕ ਦੁਖੀ ਹੋ ਗਏ ਨੇ ਤੇ ਲੋਕ ਹੁਣ
ਹੂੰ ਹੂੰ ਉਹ ਕਹਿੰਦੇ ਵੀ ਸਾਡੀ ਹੁਣ ਵਾਰੀ ਆ ਸਕਦੀ ਆ, ਆਪਾਂ ਤਿਆਰੀ ਖਿੱਚ ਲਈਏ। ਚਲੋ ਤਿਆਰੀ ਕਰਨੀ ਵੀ ਚਾਹੀਦੀ ਆ, ਹਨਾ? ਸਾਰਿਆਂ ਨੂੰ ਅਧਿਕਾਰ ਆ ਕਿ ਤੁਸੀਂ ਚੋਣਾਂ ਆਉਣ ਤੋਂ ਪਹਿਲਾਂ ਆਪਣੀ ਤਿਆਰੀ ਕਰੋ, ਆਪਣਾ ਮੰਥਨ ਕਰੋ ਕਿ ਅਸੀਂ ਕਿੱਥੇ ਖੜੇ ਤੇ ਕਿੱਥੇ ਨਹੀਂ।
ਬਿਲਕੁਲ
ਤੇ ਮੈਨੂੰ ਲੱਗਦਾ ਸਾਨੂੰ ਵੀ ਚੱਲਣ ਦੀ ਹੁਣ ਤਿਆਰੀ ਕਰ ਲੈਣੀ ਚਾਹੀਦੀ ਆ।
ਜੀ ਬਿਲਕੁਲ, ਜੀ ਬਿਲਕੁਲ, ਬਿਲਕੁਲ।
ਸੋ ਲਓ ਫਿਰ ਇਜਾਜ਼ਤ, ਨਮਸਕਾਰ।
ਜੀ ਬਿਲਕੁਲ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।